ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ, ਦੀਨਾਂ ਤੇ ਦਇਆ ਕਰਨ ਵਾਲੇ ਗੁਰੂ ਗਰੀਬ ਨਵਾਜ, ਅੰਤਰਜਾਮੀ ਸਤਿਗੁਰੂ ਸਮਰੱਥ ਸਤਿਗੁਰੂ ਹਾਜ਼ਰ ਨਾਜ਼ਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਖਾਲਸਾ ਜੀ ਸੰਸਾਰ ਨੂੰ ਸੇਧ ਦਿੰਦੀ ਹੈ। ਮੂਰਖਾਂ ਨੂੰ ਖਾਲਸਾ ਜੀ ਕੁਝ ਪ੍ਰਾਪਤ ਨਹੀਂ ਹੁੰਦਾ, ਪਰ ਜਿਹੜੇ ਮਹਾਰਾਜ ਤੇ ਪ੍ਰੀਤ ਕਰਦੇ, ਪ੍ਰੇਮ ਕਰਦੇ, ਉਹਨਾਂ ਨੂੰ ਸਤਿਗੁਰ ਦੀ ਬਾਣੀ ਸੇਧ ਦਿੰਦੀ ਹੈ। ਉਹਨਾਂ ਨੂੰ ਸਤਿਗੁਰ ਦੀ ਬਾਣੀ ਹਰ ਇੱਕ ਖਜ਼ਾਨਾ ਬਖਸ਼ਦੀ ਹੈ, ਰਿੱਧੀਆਂ ਸਿੱਧੀਆਂ ਬਖਸ਼ਦੀ ਹੈ, ਅੰਤਰ ਆਤਮੇ ਦਾ ਗਿਆਨ ਬਖਸ਼ਦੀ ਹੈ। ਹਰ ਪ੍ਰਕਾਰ ਦਾ ਖਾਲਸਾ ਜੀ ਸੁੱਖ, ਚਾਹੇ ਕਿਸੇ ਪ੍ਰਕਾਰ ਵੀ ਹੋਵੇ, ਉਹ ਸੁੱਖ ਪ੍ਰਾਪਤ ਹੁੰਦਾ। ਸੋ ਧੰਨ ਗੁਰੂ ਨਾਨਕ ਸਾਹਿਬ ਦੀਨ ਦਿਆਲ ਦੀਨਾ ਬੰਧੂ ਸਤਿਗੁਰੂ ਜੀ, ਜਿਨ੍ਹਾਂ ਨੇ ਪਾਵਨ ਪਵਿੱਤਰ ਬਾਣੀ ਨੂੰ ਪ੍ਰਗਟ ਕਰਨਾ ਕੀਤਾ ਖਾਲਸਾ ਜੀ। ਕਲਗੀਧਰ ਸਵਾਮੀ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਹੋਰਾਂ ਧਰਮਾਂ ਦਾ ਉਲੱਥਾ ਕੀਤਾ ਹੈ। ਸੋ ਖਾਲਸਾ ਜੀ, ਇਹ ਸਾਰੀਆਂ ਖੇਡਾਂ ਮਹਾਰਾਜ ਨੇ ਖਾਲਸੇ ਨੂੰ ਬਖਸ਼ੀਆਂ ਕਿ ਖਾਲਸਾ ਕਿਸੇ ਪਾਸੇ ਝਾਕ ਨਾ ਰੱਖੇ ਕਿ ਇਸ ਚੀਜ਼ ਦਾ ਮੈਨੂੰ ਗਿਆਨ ਨਹੀਂ, ਮੈਂ ਫਲਾਣੇ ਕੋ ਸਿੱਖਾਂ ਤੇ ਜਾਂ ਫਲਾਣੇ ਕੋ ਸਿੱਖਾਂ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸੇ ਨੂੰ ਘਰ ਅੰਦਰ ਹੀ ਸਭ ਕੁਝ ਦੇ ਦਿੱਤਾ। ਪਹਿਲੇ ਲੋਕ ਖਾਲਸਾ ਜੀ ਪੜ੍ਹਨ ਵਾਸਤੇ, ਵਿੱਦਿਆ ਪੜ੍ਹਨ ਵਾਸਤੇ ਕਾਂਸ਼ੀ ਜਾਇਆ ਕਰਦੇ ਸਨ ਤੇ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਕਲਗੀਧਰ ਸਵਾਮੀ ਜੀ ਮਹਾਰਾਜ ਨੇ ਮਿਹਰਾਂ ਵਰਤਾ ਦਿੱਤੀਆਂ। ਖਾਲਸਾ ਜੀ, ਦਮਦਮਾ ਸਾਹਿਬ ਨੂੰ ਹੀ ਗੁਰੂ ਕੀ ਕਾਂਸ਼ੀ ਬਣਾ ਦਿੱਤਾ ਵੀ ਭਾਈ ਇੱਥੇ ਹੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਅਕਾਲ ਪੁਰਖ ਦੀ ਵਰਤੇਗੀ। ਜਿਸ ਵੇਲੇ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਲਿਖਾਉਣਾ ਕੀਤੀ ਹੈ, ਭਾਈ ਸਾਹਿਬ ਭਾਈ ਮਣੀ ਸਿੰਘ ਸਾਹਿਬ ਜੀ ਸ਼ਹੀਦਾਂ ਕੋਲੋਂ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਹੁਣਾਂ ਨੇ ਖਾਲਸਾ ਜੀ ਕਲਮਾਂ ਤੇ ਸਿਆਹੀ ਤਿਆਰ ਕਰਨ ਦੀ ਸੇਵਾ ਲਈ। ਸੋ ਉਸ ਵੇਲੇ ਜਿਸ ਜਦੋਂ ਮਹਾਰਾਜ ਦੀ ਬਾਣੀ ਸੰਪੂਰਨ ਹੋ ਗਈ, ਸਤਿਗੁਰੂ ਜੀ ਮਹਾਰਾਜ ਜੀਆਂ ਨੇ ਅੰਤਰ ਆਤਮੇ ਉਹ ਸਾਰੀ ਬਾਣੀ ਨੂੰ ਰਚਾਉਣਾ ਕੀਤਾ। ਇੱਥੇ ਇੱਕ ਪ੍ਰਸ਼ਨ ਵੀ ਬਣਦਾ ਕਿ ਗੁਰੂ ਕਲਗੀਧਰ ਸਵਾਮੀ ਜੀ ਦੀ ਬਾਣੀ ਨਹੀਂ ਹੈ। ਕਈ ਕਹਿੰਦੇ ਨੇ ਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਾਣੀ ਨਹੀਂ ਹੈ। ਖਾਲਸਾ ਜੀ, ਜਿਹੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪੂਰਨ ਬੀੜ ਹੈ ਨਾ, ਮਹਾਰਾਜ ਦਾ ਸੰਪੂਰਨ ਸਰੂਪ, ਉਹ ਸਾਰੀ ਬਾਣੀ ਕਲਗੀਧਰ ਮਹਾਰਾਜ ਦੇ ਮੁਖੋਂ ਉਚਾਰੀ ਹੋਈ ਹੈ। ਭਾਵ ਕਿ ਇੱਕ ਓੰਕਾਰ ਸਾਹਿਬ ਤੋਂ ਲੈ ਕੇ ਤੇ ਅਠਾਰਾਂ ਦਸ ਵੀਹ ਤੱਕ ਸਾਰੀ ਬਾਣੀ ਕਲਗੀਧਰ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਹੋ ਗਈ, ਕਿਉਂਕਿ ਮਹਾਰਾਜ ਦੇ ਮੁਖੋਂ ਉਚਾਰੀ ਗਈ, ਅੰਤਰਾਤਮੇ ਸਤਿਗੁਰੂ ਜੀ ਨੇ ਲਿਖਾਉਣਾ ਕੀਤੀ, ਨੌਵੇਂ ਪਾਤਸ਼ਾਹ ਦੀ ਬਾਣੀ ਚੜ੍ਹਾਉਣਾ ਕੀਤੀ। ਸੋ ਸਤਿਗੁਰੂ ਜੀ ਦੀ ਸੰਪੂਰਨ ਬਾਣੀ ਹੈ, ਉਹੀ ਸਰੂਪ ਹੈ। ਇਹ ਭਰਮ ਜਿਹੜਾ ਲੋਕਾਂ ਨੇ ਪਾ ਦਿੱਤਾ ਖਾਲਸਾ ਜੀ, ਇਹ ਗੋਰਿਆਂ ਨੇ ਆ ਕੇ ਵੇਖਣਾ ਕੀਤਾ ਸੀ ਵੀ ਖਾਲਸਾ ਪੰਥ ਜਿਹੜਾ ਹੈ ਇਹ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦਾ ਹੈ, ਤੇ ਭਾਈ ਇਹਨਾਂ ਨੂੰ ਰਾਜ, ਇਹ ਰਾਜੇ ਕਿੱਦਾਂ ਬਣੇ, ਇਹਨਾਂ ਨੂੰ ਰਾਜ ਕਿਹਨੇ ਦਿੱਤਾ?
ਤੇ ਉਹਨਾਂ ਨੇ ਖਾਲਸਾ ਜੀ, ਉਹਨਾਂ ਦੀ ਇੱਕ ਆਦਤ ਹੈ, ਉਹ ਜੜ੍ਹ ਤੱਕ ਜਾਂਦੇ ਨੇ, ਜੜ੍ਹ ਵੇਂਹਦੇ ਨੇ ਬੰਦਿਆਂ ਦੀ ਜੜ੍ਹ ਕਿੱਥੇ ਹੈ। ਤੇ ਉਹਨਾਂ ਦਾ ਇੱਕ ਕੰਮ ਹੈ, ਉਹ ਖਾਲਸਾ ਜੀ ਜੜ੍ਹ ਵਿੱਚ ਖੰਡ ਪਾਉਣ ਦਾ ਕੰਮ ਕਰਦੇ ਨੇ ਗੋਰੇ। ਉਹ ਸਾਹਮਣਿਓਂ ਵਾਰ ਨਹੀਂ ਕਰਦੇ ਕਦੇ ਵੀ। ਇਸੇ ਪ੍ਰਕਾਰ ਮਹਾਰਾਜ ਦਾ ਬੋਲ ਆਉਂਦਾ, ਲੂੰਬੜੀ ਦੇ ਦਿਮਾਗ ਵਾਲੇ ਤੇ ਬਾਂਦਰ ਮੂੰਹੇ। ਮਹਾਰਾਜ ਕਹਿੰਦੇ ਸੀ ਇਹ ਧਰਤੀ ਤੇ ਰਾਜ ਆਉ ਕਰਨ ਆਉਣਗੇ। ਫਿਰ ਉਹਨਾਂ ਨੇ ਕੀਤਾ ਵੀ ਖਾਲਸਾ ਜੀ ਦੋ ਸੌ ਸਾਲ ਭਾਰਤ ਤੇ ਤੇ ਸੌ ਸਾਲ ਪੰਜਾਬ ਤੇ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਇਹ ਜਿਹੜਾ ਉਹ ਸਮਾਂ ਸੀ ਖਾਲਸਾ ਜੀ ਸਿੰਘਾਂ ਦਾ, ਉਹ ਚੜ੍ਹਦੀ ਕਲਾ ਵਾਲਾ ਸੀ। ਉਹਨਾਂ ਗੋਰਿਆਂ ਨੇ ਤੱਕਿਆ ਵੀ ਭਾਈ ਇੱਦਾਂ ਦੇ ਹੌਲੀ ਹੌਲੀ ਸਾਰੀ ਸ੍ਰਿਸ਼ਟੀ ਦੇ ਮਾਲਕ ਬਣ ਜਾਣਗੇ। ਉਹਨਾਂ ਨੇ ਕੀ ਤੱਕਿਆ ਵੀ ਇਹਨਾਂ ਨੂੰ ਸ਼ਕਤੀ ਕਿੱਥੋਂ ਮਿਲਦੀ ਹੈ। ਤੇ ਖਾਲਸਾ ਜੀ ਉਹਨਾਂ ਨੂੰ ਕਈ ਚੀਜ਼ਾਂ ਹੱਥ ਲੱਗੀਆਂ। ਪਹਿਲੀ ਗੱਲ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਬਾਣੀ, ਕਿਉਂਕਿ ਸ਼ਕਤੀ ਰੂਪ ਹੈ ਖਾਲਸਾ ਜੀ, ਕੋਈ ਵੀ ਕਾਰਜ ਹੈ ਬਲ ਤੋਂ ਬਿਨਾਂ ਹੁੰਦਾ ਨਹੀਂ। ਤੇ ਜਿਹੜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ ਖਾਲਸਾ ਜੀ, ਉਹ ਭਗਤੀ ਮਾਰਗ ਹੈ, ਉਹ ਬਹੁਤਾ ਭਗਤੀ ਮਾਰਗ ਹੈ। ਜਿਵੇਂ ਪੰਜਵੇਂ ਪਾਤਸ਼ਾਹ ਤੱਕ ਮਹਾਰਾਜ ਨੇ ਬਚਨਾਂ ਨਾਲ ਖਾਲਸਾ ਜੀ ਸਾਰੇ ਕਾਰਜ ਕੀਤੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ। ਫਿਰ ਅੱਗੇ ਇਹ ਖਾਲਸਾ ਜੀ ਇੱਥੋਂ ਵੀ ਗਿਆਨ ਪ੍ਰਾਪਤ ਹੋ ਜਾਂਦਾ ਜੇ ਕਿਸੇ ਕਰਨਾ ਹੋਵੇ। ਛੇਵੇਂ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਫਿਰ ਵੀਰ ਆਸਣ ਵੀਰ ਰਸ ਖਾਲਸਾ ਜੀ ਵਰਤਿਆ ਪੰਥ ਦੇ ਵਿੱਚ। ਪਹਿਲੇ ਪੰਜ ਪਾਤਸ਼ਾਹ ਮਹਾਰਾਜ ਭਗਤੀ ਸਰੂਪ ਮਹਾਰਾਜ ਦੀ ਉਸਤਤੀ ਸਰੂਪ ਰਹੇ ਨੇ। ਤੇ ਖਾਲਸਾ ਜੀ ਉਹ ਬਚਨਾਂ ਅਨੁਸਾਰ ਬੇਸ਼ੱਕ ਕਈ ਕਾਰਜ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਜਿਹੜਾ ਬਾਬਰ ਨੂੰ ਜਾਬਰ ਆਖਣਾ, ਉਹਦੀਆਂ ਜੇਲ੍ਹਾਂ ਵਿੱਚ ਜਾ ਕੇ ਚੱਕੀਆਂ ਚਲਾ ਦੇਣੀਆਂ, ਖਾਲਸਾ ਜੀ ਮਹਾਰਾਜ ਪੂਰੇ ਪਰਮੇਸ਼ਰ ਅਕਾਲ ਪੁਰਖ ਸਨ। ਸੋ ਉਸੇ ਰੂਪ ਵਿੱਚ ਮਹਾਰਾਜ ਨੇ ਵਰਤਾਉਣਾ ਕੀਤਾ। ਪਹਿਲੇ ਪੰਜਾਂ ਸਰੂਪਾਂ ਵਿੱਚ ਭਗਤੀ ਵਰਤਾਈ ਹੈ ਤੇ ਫਿਰ ਅਗਲੇ ਸਰੂਪਾਂ ਦੇ ਵਿੱਚ ਖਾਲਸਾ ਜੀ ਸ਼ਕਤੀ ਵਰਤਾਈ ਹੈ। ਹੁਣ ਕੋਈ ਕਵੇ ਕਿ ਛੇਵੇਂ ਪਾਤਸ਼ਾਹ ਮਹਾਰਾਜ ਨੇ ਤੇ ਯੁੱਗ ਯੁੱਧ ਕੀਤਾ ਹੈ ਤੇ ਸੱਤਵੇਂ ਪਾਤਸ਼ਾਹ ਨੇ ਕੀ ਕੀਤਾ? ਪਰ ਖਾਲਸਾ ਜੀ ਬਹੁਤੇ ਲੋਕਾਂ ਨੂੰ ਪਤਾ ਨਹੀਂ, ਸੱਤਵੇਂ ਪਾਤਸ਼ਾਹ ਮਹਾਰਾਜ ਤਿਆਰ ਬਰ ਤਿਆਰ ਸਨ। ਤੇ ਸੱਤਵੇਂ ਪਾਤਸ਼ਾਹ ਮਹਾਰਾਜ ਦੀ ਜਿਹੜੀ ਤਾਬਿਆ ਖਾਲਸਾ ਜੀ ਫੌਜ ਸੀ, ਬਾਈ ਸੌ ਘੋੜ ਸਵਾਰ ਦੀ ਫੌਜ ਤਿਆਰ ਬਰ ਤਿਆਰ ਰਹਿੰਦੀ ਸੀ। ਪਰ ਛੇਵੇਂ ਪਾਤਸ਼ਾਹ ਮਹਾਰਾਜ ਦਾ ਬਚਨ ਸੀ ਵੀ ਤੁਸੀਂ ਜੰਗ ਨਹੀਂ ਕਰਨੀ, ਪਰ ਤਿਆਰ ਬਰ ਤਿਆਰ ਰਹਿਣਾ, ਸ਼ਕਤੀ ਭਗਤੀ ਵਿੱਚ ਰਹਿਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੇ ਕੋਈ ਚੜ੍ਹ ਕੇ ਆ ਗਿਆ ਤੇ ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਬਚਨ ਕੀਤੇ ਸਨ ਵੀ ਤੁਹਾਡੇ ਤੇ ਜਿਹੜਾ ਚੜ੍ਹ ਕੇ ਆਵੇਗਾ ਰਾਹ 'ਚ ਗਾ- ਨਸ਼ਟ ਹੋ ਜਾਏਗਾ, ਨਾਸ ਹੋ ਜਾਏਗਾ, ਗਲ ਜਾਏਗਾ, ਤੁਹਾਡੇ ਤੱਕ ਨਹੀਂ ਪਹੁੰਚਦਾ, ਤੁਸੀਂ ਆਨੰਦ ਲੈਣਾ। ਫਿਰ ਅੱਠਵੇਂ ਪਾਤਸ਼ਾਹ ਮਹਾਰਾਜ ਵੀ ਖਾਲਸਾ ਜੀ ਸ਼ਸਤਰਧਾਰੀ ਸਤਿਗੁਰੂ ਜੀ ਹੋਏ ਨੇ। ਮਹਾਰਾਜ ਜੀਆਂ ਦੀ ਪੰਜ ਸਾਲ ਦੀ ਆਯੂ, ਕਿਉਂਕਿ ਬਾ ਜਿਹੜਾ ਬਾਪੂ ਹੈ ਉਹ ਵੀ ਖਾਲਸਾ ਜੀ ਸੂਰਮਾ ਹੈ, ਜਿਹੜਾ ਦਾਦਾ ਹੈ ਬਾਬਾ ਜੀ ਬਾਬਾ ਗੁਰਦਿੱਤਾ ਸਾਹਿਬ ਜੀ ਉਹ ਵੀ ਸੂਰਮੇ ਹੈ, ਪੜਦਾਦਾ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹ ਵੀ ਸੂਰਮੇ ਨੇ। ਸੋ ਖਾਲਸਾ ਜੀ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਕਰਤਾਰਪੁਰ ਦੀ ਜੰਗ ਵਿੱਚ ਹਿੱਸਾ ਲਿਆ ਹੈ, ਤੇਗ ਚਲਾਈ ਹੈ ਸਤਿਗੁਰੂ ਜੀਆਂ ਨੇ, ਮਹਾਰਾਜ ਦੇ ਗਾਤਰੇ ਤੇਗ ਸਨ। ਸੋ ਕਲਗੀਧਰ ਸਵਾਮੀ ਜੀ ਮਹਾਰਾਜ ਆਏ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ, ਉਹਨਾਂ ਨੇ ਮਿਹਰਾਂ ਵਰਤਾ ਦਿੱਤੀਆਂ, ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ। ਖਾਲਸਾ ਜੀ ਇਹ ਭਗਤੀ ਤੇ ਸ਼ਕਤੀ ਦਾ ਸੁਮੇਲ ਸਤਿਗੁਰੂ ਜੀਆਂ ਦੇ ਵਿੱਚੋਂ ਵੀ ਨਜ਼ਰ ਆਉਂਦਾ।
ਸੋ ਇਸੇ ਪ੍ਰਕਾਰ ਦੋ ਸਰੂਪ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਧੰਨ ਸ਼੍ਰੀ ਗੁਰੂ ਦਸਮ ਗ੍ਰੰਥ ਜੀ ਮਹਾਰਾਜ। ਤੇ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਉਹ ਸਾਡੇ ਗੁਰੂ ਸਰੂਪ ਨੇ, ਉਹਨਾਂ ਨੂੰ ਗੁਰਗੱਦੀ ਮਿਲੀ ਹੈ। ਪਰ ਜਿਹੜੇ ਦਸਮ ਪਾਤਸ਼ਾਹ ਮਹਾਰਾਜ ਹੈ, ਹੁਣ ਉਹ ਵੀ ਉਸੇ ਗੁਰੂ ਦੀ ਬਾਣੀ ਹੈ। ਖਾਲਸਾ ਜੀ, ਜਿਵੇਂ ਇੰਗਲਿਸ਼ ਦੀ ਇੱਕ ਬੁੱਕ ਹੈ, ਇੱਕ ਉਹਦੇ ਨਾਲ ਗ੍ਰਾਮਰ ਹੈ। ਤੁਸੀਂ ਭਲੀ ਭਾਂਤ ਜਾਣਦੇ ਹੋ ਪੜ੍ਹੇ ਲਿਖੇ, ਇੱਕ ਇੰਗਲਿਸ਼ ਦੀ ਕਿਤਾਬ ਹੁੰਦੀ ਹੈ ਤੇ ਉਹਦੇ ਜਿਹੜੇ ਕੁਐਸਚਨ ਹੁੰਦੇ ਨੇ ਉਹਨਾਂ ਦੇ ਕਈਆਂ ਕਈ ਜਿਹੜੇ ਹੁੰਦੇ ਖਾਲਸਾ ਜੀ ਟੈਂਸ ਵਗੈਰਾ ਜਾਂ ਕਈ ਪ੍ਰਕਾਰ ਵਰਬਾਂ ਵਗੈਰਾ ਕਈ ਕੁਛ ਵੇਖਣਾ ਹੋਵੇ ਉਹਦੇ ਵਾਸਤੇ ਗ੍ਰਾਮਰ ਲੱਗਦੀ ਹੈ। ਇਹ ਤਾਂ ਤੁਸੀਂ ਭਲੀ ਭਾਂਤ ਜਾਣਦੇ ਹੋ ਨਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਪੂਰਨ ਨੇ ਤੇ ਦਸਵੇਂ ਪਾਤਸ਼ਾਹ ਦੀ ਬਾਣੀ ਉਹਦੀ ਵਿਆਕਰਨ ਹੈ, ਉਹਦੀ ਗ੍ਰਾਮਰ ਹੈ। ਜਿਵੇਂ ਸਤਿਗੁਰੂ ਮਹਾਰਾਜ ਬਚਨ ਕਰਨ, ਮੈਂ ਅੱਗੇ ਵੀ ਖਾਲਸਾ ਜੀ ਸ਼ਾਇਦ ਬੇਨਤੀ ਕੀਤੀ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਬਚਨ ਹੈ ਸਹੰਸਰ ਦਾਨ ਦੇ ਇੰਦਰ ਰਵਾਇਆ। ਹੁਣ ਇੱਥੇ ਮਹਾਰਾਜ ਨੇ ਟੂਕ ਮਾਤਰ ਲਿਖਿਆ ਕਿ ਜਿਹੜਾ ਇੰਦਰ ਹੈ, ਰਾਜਾ ਇੰਦਰ, ਉਹਨੂੰ ਖਾਲਸਾ ਜੀ ਜਿਹੜਾ ਉਹਦੇ ਭਾਗਾਂ ਦੇ ਜਿਹੜੇ ਨਿਸ਼ਾਨ ਹੋ ਗਏ ਸੀ, ਉਹਨੇ ਕੋਈ ਕਰਮ ਕੀਤਾ ਸੀ। ਹੁਣ ਇੱਥੇ ਸੰਪੂਰਨ ਸਾਖੀ ਤੁਹਾਨੂੰ ਨਹੀਂ ਲੱਭਣੀ। ਜੇ ਤੁਸੀਂ ਦਸਮ ਪਾਤਸ਼ਾਹ ਦੀ ਬਾਣੀ ਨੂੰ ਛੱਡ ਦੋਗੇ ਤਾਂ ਫਿਰ ਖਾਲਸਾ ਜੀ ਤੁਹਾਨੂੰ ਇਹਨਾਂ ਸ਼ਬਦਾਂ ਦੀ ਵਿਆਖਿਆ ਨਹੀਂ ਲੱਭਣੀ। ਹੁਣ ਇੰਦਰ ਨੇ ਕੀ ਕੀਤਾ ਸੀ, ਉਹਨੂੰ ਕਾਹਤੋਂ ਸ਼ਰਾਪ ਹੋਇਆ, ਕਾਹਤੋਂ ਉਹ ਤੇ ਉਹਨੇ ਇੰਨਾ ਦੁੱਖ ਝੱਲਿਆ, ਕਿਉਂ ਉਹ ਰੋਇਆ, ਕਿਉਂ ਖਾਲਸਾ ਜੀ ਛੱਪੜ ਵਿੱਚ ਬਹਿ ਕੇ ਲੁਕਿਆ, ਕਿਉਂ ਫਿਰ ਸ਼ਿਵ ਜੀ ਨੇ ਲੱਭਿਆ, ਕਿਉਂ ਫਿਰ ਉਹਦੀ ਮਾਫੀ ਬਣੀ, ਕਿਵੇਂ ਉਹਨੂੰ ਗੌਤਮ ਰਿਸ਼ੀ ਨੇ ਸ਼ਰਾਪ ਦਿੱਤਾ, ਕਿਵੇਂ ਖੇਡਾਂ ਵਰਤੀਆਂ, ਉਹ ਸਾਰਾ ਕੁਝ ਧੰਨ ਸ਼੍ਰੀ ਗੁਰੂ ਦਸਮ ਪਾਤਸ਼ਾਹ ਮਹਾਰਾਜ ਦੀ ਬਾਣੀ ਵਿੱਚੋਂ ਮਿਲੂਗਾ। ਤੇ ਜੇ ਤੁਸੀਂ ਦਸਮ ਦੀ ਬਾਣੀ, ਹੁਣ ਖਾਲਸਾ ਜੀ ਕੋਈ ਕਵੇ ਮੈਂ ਸਿਰਫ ਇੰਗਲਿਸ਼ ਦੀ ਕਿਤਾਬ ਪੜ੍ਹਨੀ ਹੈ ਤੇ ਗ੍ਰਾਮਰ ਨੂੰ ਮੇਰਾ ਕੋਈ ਲੈਣ ਦੇਣ ਨਹੀਂ ਹੈ, ਉਹ ਬੰਦਾ ਮੂਰਖ ਹੀ ਹੈ। ਉਹ ਤੋਂ ਵੱਡਾ ਹੋਰ ਮੂਰਖ ਕੌਣ ਹੋ ਸਕਦਾ? ਹੁਣ ਕੋਈ ਕਵੇ ਮੈਂ ਪੰਜਾਬੀ ਪੜ੍ਹਨੀ ਹੈ ਪਰ ਮੈਨੂੰ ਵਿਆਕਰਨ ਨਾਲ ਕੋਈ ਲੈਣ ਦੇਣ ਨਹੀਂ। ਕੋਈ ਬੰਦਾ ਕਵੇ ਕਿ ਮੈਂ ਪੰਜਾਬੀ ਮੈਨੂੰ ਆਉਂਦੀ ਹੈ, ਪੜ੍ਹਨੀ ਆਉਂਦੀ ਹੈ, ਪਰ ਸਿਹਾਰੀ ਬਿਹਾਰੀ ਬਿੰਦੀ ਟਿੱਬੀ ਔਂਕੜ ਦਲੈਂਕੜ ਦਾ ਕੋਈ ਗਿਆਨ ਨਹੀਂ, ਉਹ ਬੰਦਾ ਮੂਰਖ ਹੀ ਹੈ। ਇਸੇ ਪ੍ਰਕਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਵਿਆਖਿਆ ਹੈ ਕਈ ਸ਼ਬਦਾਂ ਦੀ ਵਿਆਕਰਨ ਹੈ, ਉਹ ਧੰਨ ਸ਼੍ਰੀ ਦਸਮ ਗ੍ਰੰਥ ਜੀ ਮਹਾਰਾਜ ਵਿੱਚੋਂ ਮਿਲੇਗੀ। ਸੋ ਖਾਲਸਾ ਜੀ ਬਹੁਤ ਕੁਛ ਮਹਾਰਾਜ ਨੇ ਦੱਸਣਾ ਕੀਤਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਟੂਕ ਮਾਤਰ ਦੱਸਿਆ ਗਿਆ ਕਿ ਕਾਮ ਕ੍ਰੋਧ ਕਾਇਆ ਕੋ ਗੱਲ ਹੈ, ਵੀ ਜਿਹੜਾ ਕਾਮ ਹੈ, ਜਿਹੜਾ ਆਪਾਂ ਕਾਮ ਕਰਦੇ ਹਾਂ ਪਰ ਇਸਤਰੀਆਂ ਨਾਲ ਜਾਂ ਪਰ ਇਸਤਰੀਆਂ ਬੰਦਿਆਂ ਦੇ ਨਾਲ, ਪਰ ਪੁਰਸ਼ਾਂ ਨਾਲ ਬੀਬੀਆਂ ਕਰਦੀਆਂ ਜਾਂ ਬੰਦੇ ਜਿਹੜੇ ਪਰ ਇਸਤਰੀਆਂ ਨਾਲ ਕਰਦੇ ਕੋਈ ਕਰਮ ਕਰ ਲੈਂਦੇ ਨੇ, ਕਾਮ ਵਿਆਪ ਵਿਆਪ ਜਾਂਦਾ ਉਹਨਾਂ ਨੂੰ, ਉਹ ਕਾਮ ਦੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚੋਂ ਨਹੀਂ ਮਿਲਣੀ ਤੁਹਾਨੂੰ। ਉਹ ਤੁਹਾਨੂੰ ਦਸਮ ਗ੍ਰੰਥ ਵਿੱਚੋਂ ਮਿਲਣੀ ਹੈ ਕਿ ਮਹਾਰਾਜ ਨੇ ਇਹ ਗੱਲ ਕਿਉਂ ਕਹੀ ਹੈ ਵੀ ਕਾਮ ਤੇ ਕ੍ਰੋਧ ਕਿੱਦਾਂ ਸਰੀਰ ਨੂੰ ਗਾਲ ਸਕਦੇ, ਨਾਸ ਕਿੱਦਾਂ ਕਰ ਸਕਦਾ, ਕੀ ਕਾਰਨ ਹੈ ਇਹਦੇ ਪਿੱਛੇ। ਉਹ ਸਾਰੀ ਵਿਆਖਿਆ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਤੇ ਪਰਉਪਕਾਰ ਕੀਤਾ ਸੀ। ਪਰ ਖਾਲਸਾ ਜੀ ਅਸੀਂ ਮੂਰਖ ਦੇ ਮੂਰਖ, ਝੁੱਡੂ ਦੇ ਝੁੱਡੂ ਰਹਿ ਗਏ ਸਾਰੀ ਉਮਰ। ਸਤਿਗੁਰੂ ਜੀ ਦੇ ਬੋਲਾਂ ਨੂੰ ਸਮਝਣਾ ਤੇ ਕੀ ਸੀ, ਸਤਿਗੁਰੂ ਦੀ ਨਿਰਾਦਰੀ ਕਰਨ ਲੱਗ ਪਏ, ਸਤਿਗੁਰੂ ਦੀ ਬਾਣੀ ਦੀ ਨਿਰਾਦਰੀ ਕਰਨ ਲੱਗ ਪਏ। ਸੋ ਇਸੇ ਪ੍ਰਕਾਰ ਧੰਨ ਸ਼੍ਰੀ ਗੁਰੂ ਦਸਮ ਗ੍ਰੰਥ ਜੀ ਮਹਾਰਾਜ ਨੂੰ ਜਿਹਨੂੰ ਜੇ ਅਸੀਂ ਪਰੇ ਕਰ ਦੋਗੇ ਨਾ ਖਾਲਸਾ ਜੀ, ਤੇ ਸਿੱਖ ਪੰਥ ਜਿਹੜਾ ਹੈ ਉਹ ਸੱਤਰ ਪਰਸੈਂਟ ਅਲੋਪ ਹੋਣ ਵਾਲੇ ਪਾਸੇ ਜਾਵੇਗਾ, ਕਿਉਂਕਿ ਬਹੁਤ ਗਿਆਨ ਜਿਹੜਾ ਹੈ ਉਹਦੇ ਵਿੱਚ ਹੈ।
ਬਹੁਤਾ ਗਿਆਨ ਜਿਹੜਾ ਹੈ ਸਤਿਗੁਰੂ ਜੀ ਦੀ ਬਾਣੀ, ਸਤਿਗੁਰੂ ਜੀ ਦੇ ਜੀਵਨ ਦੀਆਂ ਗੱਲਾਂ, ਸਤਿਗੁਰੂ ਜੀ ਨੇ ਕੀ ਕੁਝ ਕੀਤਾ, ਸਤਿਗੁਰੂ ਮਹਾਰਾਜ ਕਿਵੇਂ ਪ੍ਰਗਟ ਹੋਏ, ਕਿਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਧਰਤੀ ਤੇ ਆਏ, ਕਿਵੇਂ ਇਹਨਾਂ ਦੀ ਅੰਸ਼ ਬੰਸ਼ ਮਹਾਰਾਜ ਬੇਦੀ ਕੁਲ ਵਿੱਚ ਕਿਉਂ ਆਏ, ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਕੁਲ ਵਿੱਚ ਕਿਉਂ ਆਏ, ਇਹ ਸਾਰੀਆਂ ਖੇਡਾਂ ਸ੍ਰੀ ਦਸਮ ਗ੍ਰੰਥ ਜੀ ਮਹਾਰਾਜ ਵਿੱਚ ਹੈ। ਸੋ ਇਸ ਕਰਕੇ ਖਾਲਸਾ ਜੀ ਭਗਤੀ ਤੇ ਸ਼ਕਤੀ ਦਾ ਸੁਮੇਲ ਜਿਹੜਾ ਹੈ ਉਹ ਸ਼ੁਰੂ ਤੋਂ ਚੱਲਿਆ ਆ ਰਿਹਾ। ਤੇ ਪਰ ਸਾਡੇ ਲੋਕਾਂ ਨੇ ਕੀ ਕੀਤਾ, ਕਹਿੰਦੇ ਨਾ ਜੀ ਨਾ, ਅਸੀਂ ਤਾਂ ਇਕੱਲੀ ਭਗਤੀ ਰੱਖਣੀ ਹੈ। ਤੇ ਖਾਲਸਾ ਜੀ ਭਗਤੀ ਕਿੱਥੋਂ ਪੱਲੇ ਪੈਣੀ ਹੈ, ਭਗਤੀ ਕੋਈ ਕਰਦਾ ਨਹੀਂ। ਹੁਣ ਦੇਖੋ ਤੁਸੀਂ ਸੰਸਾਰ ਵਿੱਚ ਤੱਕ ਕੇ ਵੇਖੋ ਕਿ ਕਿੰਨੇ ਸਿੱਖ ਨੇ ਜਿਨ੍ਹਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ, ਕੇਸ ਪੱਟੇ ਜਾਂਦੇ, ਦਾੜ੍ਹੀਆਂ ਪੱਟੀਆਂ ਜਾਂਦੀਆਂ, ਕਕਾਰਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਮਾੜੀ ਨਿਗਾਹ ਨਾਲ ਤੱਕਿਆ ਜਾਂਦਾ। ਕਿਉਂ? ਕਿਉਂਕਿ ਮਹਾਰਾਜ ਦਸਮ ਪਾਤਸ਼ਾਹ ਦੀ ਬਾਣੀ ਕੋਲੇ ਨਹੀਂ। ਜੇ ਤੁਹਾਡੇ ਵਿੱਚ ਪ੍ਰਤਾਪ ਹੁਣ ਨਿਹੰਗ ਸਿੰਘ ਹੋਵੇ ਕੋਈ ਬਾਣੇ ਵਿੱਚ, ਤਿਆਰ ਬਰ ਤਿਆਰ ਹੋਵੇ, ਬਾਣੀ ਪੜ੍ਹਨ ਵਾਲਾ ਹੋਵੇ, ਸਤਿਗੁਰ ਦੀ ਬਾਣੀ ਦਾ ਓਟ ਆਸਰਾ ਲੈਣ ਵਾਲਾ ਹੋਵੇ, ਬਾਣੀ ਦੇ ਪਹਿਰੇ ਉਹਦੇ ਅੱਗੇ ਲੱਗੇ ਲਾਗੇ ਲੱਗੇ ਰਹਿਣ, ਬਾਣੀ ਦੇ ਪਹਿਰੇ ਗਜਾਉਂਦਾ ਹੋਵੇ, ਸਰਬਲੋਹ ਦਾ ਖਾਲਸਾ ਜੀ ਉਹ ਛਕਣ ਵਾਲਾ ਹੋਵੇ, ਬਬੇਕੀ ਸਿੰਘ ਹੋਵੇ, ਤੇ ਕਿਸੇ ਦੀ ਮਜਾਲ ਨਹੀਂ, ਭਾਵੇਂ ਹਜ਼ਾਰ ਬੰਦਾ ਅੱਗੇ ਖਲੋਤਾ ਹੋਵੇ, ਕਿਸੇ ਦੀ ਮਜਾਲ ਨਹੀਂ ਉਹ ਨਿਹੰਗ ਸਿੰਘ ਨੂੰ ਹੱਥ ਲਾ ਜਾਵੇ। ਕਿਉਂ? ਕਿਉਂਕਿ ਭਾਈ ਉਹਦੇ ਕੋਲ ਦਸਮ ਦੀ ਬਾਣੀ ਹੈ, ਚੰਡੀ ਦੀ ਵਾਰ ਹੈ, ਅਕਾਲ ਉਸਤਤ ਹੈ, ਚੰਡੀ ਚਰਿੱਤਰ ਨੇ, ਬਚਿੱਤਰ ਨਾਟਕ ਹੈ, ਜਫਰਨਾਮਾ ਹੈ, ਉਹਦੇ ਕੋਲ ਵੱਡਾ ਬਲ ਹੈ, ਸ਼ਸਤਰਨਾਮ ਮਾਲਾ ਦੀ ਬਾਣੀ ਹੈ, ਬ੍ਰਹਮ ਕਵਚ ਦੀ ਬਾਣੀ ਹੈ, ਸ੍ਰੀ ਸਰਬਲੋਹ ਗ੍ਰੰਥ ਜੀ ਮਹਾਰਾਜ ਜੀਆਂ ਦੀ ਬਾਣੀ ਹੈ। ਭਾਈ ਉਹ ਕਿੱਦਾਂ ਕੋਈ ਹੱਥ ਲਾ ਜੂਗਾ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੰਘ ਨੂੰ? ਕਿਉਂਕਿ ਐਸੇ ਸਤਿਗੁਰ ਦੇ ਐਸੇ ਸਤਿਗੁਰ ਦੇ ਉਹ ਸਿੰਘ ਵਿੱਚੋਂ ਦਿਦਾਰੇ ਹੁੰਦੇ ਨੇ। ਤੇ ਸਾਡੇ ਲੋਕਾਂ ਨੇ ਖਾਲਸਾ ਜੀ ਪਾ ਲੀਆਂ ਪੈਂਟਾਂ ਤੰਬੀਆਂ ਤੇ ਹੋ ਗਏ ਸ਼ੁਰੂ ਜੀ ਦਸਮ ਗ੍ਰੰਥ ਜੀ ਮਹਾਰਾਜ ਦੀ ਬਾਣੀ ਸਾਡੀ ਬਾਣੀ ਨਹੀਂ ਹੈ ਜੀ, ਇਹ 'ਚ ਗੰਦਾ ਕੁਛ ਲਿਖਤਾ, ਇਹ 'ਚ ਆਹ ਕੁਝ ਲਿਖਤਾ, ਇਹ 'ਚ ਆਹ ਕੁਝ ਕਰਤਾ। ਤੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਭੁਗਤੋ। ਹੁਣ ਆਪਾਂ ਭੁਗਤਣ ਡਏ ਹਾਂ, ਕਿਸੇ ਦੀ ਜ਼ਰੂਰਤ ਨਹੀਂ ਬਣਦੀ ਅੱਗੇ ਹੋ ਕੇ। ਖਾਲਸਾ ਜੀ ਕਦੇ ਖਾਲਸੇ ਪੰਥ ਵਿੱਚ ਧਰਨੇ ਨਹੀਂ ਲੱਗੇ, ਪੰਥ ਨੇ ਕਦੇ ਧਰਨੇ ਨਹੀਂ ਲਾਉਣਾ ਕੀਤੇ। ਦੋ ਦਿਨ ਦਾ ਮੌਕਾ ਮਿਲਦਾ ਸੀ, ਤੀਜੇ ਦਿਨ ਗਾਟਾ ਇੱਕ ਦਾ ਲੱਥਦਾ ਸੀ ਤੇ ਮਹਾਰਾਜ ਦੀ ਕਿਰਪਾ ਵਰਤ ਜਾਂਦੀ ਸੀ। ਤੇ ਹੁਣ ਖਾਲਸਾ ਜੀ ਉਹ ਸਾਨੂੰ ਮਾਰਦੇ ਨੇ ਕਿਉਂਕਿ ਦਸਮ ਪਾਤਸ਼ਾਹ ਦੀ ਬਾਣੀ ਨਹੀਂ ਹੈਗੀ। ਸੋ ਖਾਲਸਾ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦਾ ਓਟ ਆਸਰਾ ਤੱਕੀਏ, ਧੰਨ ਸਤਿਗੁਰੂ ਜੀ ਦੀ ਬਾਣੀ ਨੂੰ ਆਪਣੇ ਜੀਵਨ ਵਿੱਚ ਅਪਣਾਈਏ, ਜਾਪ ਸਾਹਿਬ ਦੇ ਜਾਪ ਕਰੀਏ, ਤਵ ਪ੍ਰਸਾਦ ਸਵਈਏ ਦੇ ਜਾਪ ਕਰੀਏ, ਚੌਪਈ ਸਾਹਿਬ ਦੇ ਜਾਪ ਕਰੀਏ, ਅਕਾਲ ਉਸਤਤ ਜੀ ਦੀ ਬਾਣੀ ਪੜ੍ਹੀਏ, ਸ਼ਸਤਰਨਾਮ ਮਾਲਾ ਬਾਣੀ ਪੜ੍ਹੀਏ, ਬਚਿੱਤਰ ਨਾਟਕ ਪੜ੍ਹੀਏ, ਪਰ ਪੜ੍ਹੀਏ ਭਾਈ ਸੰਥਿਆ ਲੈ ਕੇ। ਸਤਿਗੁਰੂ ਜੀ ਦੀ ਬਾਣੀ ਬਹੁਤ ਮਹਿੰਗੀ ਹੈ। ਜਿੱਥੇ ਅਸੀਂ ਪੁੰਨ ਖੱਟਣਾ ਉੱਥੇ ਅਸੀਂ ਪਾਪ ਕੱਟ ਲੈਂਦੇ ਹਾਂ। ਜੇ ਨਹੀਂ ਕਰ ਸਕਦੇ ਤਾਂ ਸਭ ਤੋਂ ਵੱਡੀ ਚੀਜ਼ ਹੈ ਬਹੁਤ ਸੋਹਣੀ, ਉਹ ਕੀ ਹੈ? ਪੋਥੀ ਪ੍ਰਕਾਸ਼ ਕਰ ਲਓ ਤੇ ਖਾਲਸਾ ਜੀ ਨੈੱਟ ਤੋਂ ਕਿਸੇ ਚੰਗੇ ਗੁਰਮੁਖ ਨਿਹੰਗ ਸਿੰਘ ਦੀ ਜਿਹੜੀ ਉਹ ਤੁਸੀਂ ਵੋਇਸ ਕੱਢ ਕੇ ਤੇ ਉੱਥੋਂ ਸੁਣ ਲਓ ਪਾਠ। ਜਿਵੇਂ ਗਿਆਨੀ ਜੀ ਗਿਆਨੀ ਮਹਿਤਾਬ ਸਿੰਘ ਸਾਹਿਬ ਜੀ ਭੰਬੋਈ ਵਾਲੇ ਮਹਾਂਪੁਰਸ਼, ਉਹਨਾਂ ਦਾ ਤੁਸੀਂ ਉਹਨਾਂ ਦੀਆਂ ਰਿਕਾਰਡ ਪਈਆਂ ਹੋਈਆਂ ਨੇ ਖਾਲਸਾ ਜੀ ਦਸਮ ਦੀ ਬਾਣੀ, ਤੁਸੀਂ ਸਰਚ ਕਰ ਸਕਦੇ ਹੋ, ਉਹ ਸੁਣੋ, ਨਾਲ ਪੋਥੀ ਪ੍ਰਕਾਸ਼ ਕਰ ਲਓ।
ਸੋ ਉਹਦੇ ਨਾਲ ਖਾਲਸਾ ਜੀ ਤੁਹਾਡੇ ਸ਼ਬਦ ਵੀ ਸਿੱਧੇ ਹੋ ਜਾਣਗੇ ਤੇ ਮਹਾਰਾਜ ਦੀ ਬਾਣੀ ਵਿੱਚ ਗਲਤੀਆਂ ਵੀ ਨਹੀਂ ਹੋਣਗੀਆਂ, ਕਿਉਂਕਿ ਬਾਣੀ ਸੁਣਨ ਦਾ ਬਹੁਤ ਪ੍ਰਤਾਪ ਹੈ। ਸੋ ਸਤਿਗੁਰੂ ਜੀ ਕਿਰਪਾ ਵਰਤਾਉਣਗੇ। ਤੇ ਖਾਲਸਾ ਜੀ ਉਹਦੇ ਨਾਲ ਪਹਿਰਾ ਰੱਖਣਾ ਸਤਿਗੁਰੂ ਦੀ ਬਾਣੀ ਦਾ, ਜਪਜੀ ਸਾਹਿਬ ਦੀ ਬਾਣੀ ਜਿਹੜੀ ਹੈ ਜਾਂ ਖਾਲਸਾ ਜੀ ਹੋਰ ਬੇਅੰਤ ਬਾਣੀਆਂ ਆਨੰਦ ਪ੍ਰਤਾਪ ਵਰਤਾਉਣ ਵਾਲੀਆਂ, ਆਨੰਦ ਵਰਤਾਉਣ ਵਾਲੀਆਂ, ਸੁੱਖ ਦੇਣ ਵਾਲੀਆਂ। ਇਹ ਨਹੀਂ ਵੀ ਗੁ- ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਲ ਨਹੀਂ, ਸਤਿਗੁਰੂ ਪੂਰੇ ਗੁਰੂ ਨੇ, ਮਹਾਰਾਜ ਵਿੱਚ ਉਹਨਾਂ ਦੀ ਜੋਤ ਹੈ। ਪਰ ਖਾਲਸਾ ਜੀ ਬਾਕੀ ਸਰੂਪਾਂ ਦਾ ਖੰਡਨ ਕਰ ਦੇਣਾ, ਜਿਹੜੇ ਸਟੇਜਾਂ 'ਤੇ ਬਹਿ ਕੇ ਉੱਚੇ ਉੱਚਿਆਂ ਦੰਦਾਂ ਵਾਲੇ ਤੇ ਬੰਨ੍ਹ ਕੇ ਪੱਗ ਪੱਗਾਂ ਦੇ ਸਿਰ 'ਚ ਫਸਾ ਕੇ ਤੇ ਕਹਿੰਦੇ ਦੂਜਿਆਂ ਗ੍ਰੰਥਾਂ ਨੂੰ ਛੱਡ ਦਿਓ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ। ਤੇ ਸੰਗਤ ਨੂੰ ਤੁਹਾਡਾ ਪਿਓ ਦੱਸੇਗਾ ਵੀ ਸ਼ਿਵ ਜੀ ਕੌਣ ਹੈ, ਬ੍ਰਹਮਾ ਕੌਣ ਹੈ, ਦੇਵੀਆਂ ਕੌਣ ਨੇ, ਕਿੱਥੋਂ ਪ੍ਰਗਟ ਹੋਈਆਂ, ਕਿਵੇਂ ਮਹਾਰਾਜ ਦੀ ਸੇਵਾ ਕਰਦੀਆਂ, ਤੁਹਾਡਾ ਪਿਓ ਦੱਸੇਗਾ। ਸੰਸਾਰ ਨੂੰ ਭਰਮ ਵਾਲੇ ਪਾਸੇ ਤੁੰਨੀ ਜਾਂਦੇ, ਧੱਕੀ ਜਾਂਦੇ, ਪਤਾ ਨਹੀਂ ਕਦੋਂ ਇਹਨਾਂ ਝੁੱਡੂਆਂ ਨੂੰ ਅਕਲ ਆਉਣੀ ਹੈ। ਤੇ ਖਾਲਸਾ ਜੀ ਉੱਦਾਂ ਦੇ ਅਸੀਂ ਬਣ ਗਏ, ਸਾਨੂੰ ਸਮਝ ਨਹੀਂ ਆਉਂਦੀ ਵੀ ਸਾਡਾ ਸਤਿਗੁਰ ਪੂਰਾ ਕਿ ਅਧੂਰਾ। ਇਹੋ ਜਿਹੇ ਬੰਦਿਆਂ ਨੂੰ ਅਸੀਂ ਸੁਣਦੇ, ਬਹੁਤੇ ਬੰਦੇ ਸਰਬਜੀਤ ਸਿੰਘ ਧੂੰਦੇ ਨੂੰ ਸੁਣਦੇ। ਖਾਲਸਾ ਜੀ ਉਹ ਐਡਾ ਬੰਦਾ ਨਾਸਤਕ ਹੈ, ਉਹਦੇ ਜਿੱਦਾਂ ਦੇ ਬੰਦੇ ਨੂੰ ਸੁਣੋਗੇ ਉੱਦਾਂ ਦੇ ਲੱਛਣ ਤੁਹਾਨੂੰ ਤੁਹਾਡੇ ਅੰਦਰ ਪੈਦਾ ਹੋਣੇ ਨੇ। ਚੰਗੇ ਮਹਾਂਪੁਰਸ਼ਾਂ ਨੂੰ ਸੁਣੋ। ਦਾਸ ਜਿਹੜੇ ਬੰਦਿਆਂ ਨੂੰ ਸੁਣਦਾ ਮੈਂ ਤੁਹਾਨੂੰ ਉਹਨਾਂ ਦੇ ਨਾਮ ਸੁਣਾ ਦਿੰਦਾ। ਸੰਤ ਮਹਾਂਪੁਰਸ਼ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਕਥਾ ਨੈੱਟ 'ਤੇ ਪਈ ਹੈ, ਠੀਕ ਹੈ ਜੀ। ਸੰਤ ਬਾਬਾ ਕਰਤਾਰ ਸਿੰਘ ਸਾਹਿਬ ਜੀ ਦੀ ਪਈ ਹੈ। ਫਿਰ ਜਿਹੜੇ ਹੁਣ ਮੌਜੂਦਾ ਨੇ ਸੰਤ ਬਾਬਾ ਇੰਦਰਜੀਤ ਸਿੰਘ ਸਿੰਘ ਜੀ ਰਕਬੇ ਵਾਲੇ ਮਹਾਂਪੁਰਸ਼ਾਂ ਦੀ ਕਥਾ ਸੁਣੋ, ਗਿਆਨੀ ਸ਼ੇਰ ਸਿੰਘ ਸਾਹਿਬ ਅੰਬਾਲੇ ਵਾਲਿਆਂ ਦੀ ਕਥਾ ਸੁਣੋ। ਬਾਕੀ ਚੀਜ਼ਾਂ ਛੱਡ ਦਿਓ, ਉਹਨਾਂ ਦੀ ਕਥਾ ਸੁਣੋ, ਕਿਉਂਕਿ ਉਹ ਸੰਪੂਰਨ ਪੁਰਾਤਨ ਕਥਾ ਵਾਂਗ ਕਥਾ ਕਰਦੇ ਨੇ, ਚੰਗੇ ਉਸਤਾਦਾਂ ਕੋਲੇ ਪੜ੍ਹੇ। ਗਿਆਨੀ ਮਹਿਤਾਬ ਸਿੰਘ ਸਾਹਿਬ ਜੀ ਉਹਨਾਂ ਦੀ ਕਥਾ ਸੁਣੋ। ਸੋ ਇਹ ਚੰਗੇ ਚੰਗੇ ਮੁ- ਜਿਹੜੇ ਮਹਾਂਪੁਰਸ਼ ਨੇ, ਠੀਕ ਆ ਜੀ। ਫਿਰ ਅੱਗੇ ਚੱਲ ਜਾਓ ਖਾਲਸਾ ਜੀ, ਗਿਆਨੀ ਭਾਈ ਪ੍ਰਿਤਪਾਲ ਸਿੰਘ ਸਾਹਿਬ ਦੂਖ ਨਿਵਾਰਨ ਸਾਹਿਬ ਵਾਲੇ, ਪਟਿਆਲਾ ਸਾਹਿਬ ਵਾਲੇ, ਉਹਨਾਂ ਦੀ ਕਥਾ ਆਉਂਦੀ ਹੈ, ਉਹ ਸੁਣੋ। ਜੰਗਬੀਰ ਸਿੰਘ ਸਾਹਿਬ ਦੀ ਕਥਾ ਸੁਣੋ, ਹਜੂਰ ਸਾਹਿਬ ਦੇ ਸਿੰਘਾਂ ਦੀ ਕਥਾ ਸੁਣੋ, ਗਿਆਨੀ ਵਿਸ਼ਾਲ ਸਿੰਘ ਸਾਹਿਬ ਉਹਨਾਂ ਦੀ ਸੁਣ ਲਓ। ਜਿਹੜੇ ਚੰਗੇ ਨੇ, ਜਿਹੜੇ ਤੁਹਾਡੇ ਅੰਦਰ ਸ਼ਰਧਾ ਦੇ ਫੁੱਲ ਪੈਦਾ ਕਰਨ, ਸ਼ਰਧਾ ਦੇ ਬੀਜ ਤੁਹਾਡੇ ਹਿਰਦੇ ਵਿੱਚ ਪੈਦਾ ਹੋਣ, ਉਹਨਾਂ ਨੂੰ ਸੁਣੋ। ਉਹਨਾਂ ਨੂੰ ਨਾ ਸੁਣੋ ਜਿਹੜੇ ਕਲਗੀਧਰ ਪਾਤਸ਼ਾਹ ਨੂੰ ਮੱਥਾ ਵੀ ਟੇਕੀ ਜਾਂਦੇ ਆ ਤੇ ਸਤਿਗੁਰੂ ਨੂੰ ਉਂਗਲਾਂ ਵੀ ਕਰੀ ਜਾਂਦੇ ਆ। ਉਹਦੇ ਪਰਥਾਏ ਸਤਿਗੁਰੂ ਜੀ ਦਾ ਬੋਲ ਆ, ਮੈਂ ਮਾਫੀ ਚਾਹੁੰਦਾ ਜੇ ਮੈਂ ਵਿਸਰਦਾ ਹੋਵਾਂ। ਆਸਾ ਦੀ ਵਾਰ ਵਿੱਚ ਮਹਾਰਾਜ ਕਹਿੰਦੇ ਸਲਾਮ ਜਵਾਬ ਦੋਊ ਕਰੈ ਮੁੱਢੋਂ ਕੁੱਥਾ ਜਾਏ। ਜਿਹੜਾ ਬੰਦਾ ਸਲਾਮ ਵੀ ਕਰੀ ਜਾਂਦਾ, ਮੱਥਾ ਵੀ ਟੇਕੀ ਜਾਂਦਾ ਤੇ ਸਤਿਗੁਰੂ ਨੂੰ ਟਿਚਰਾਂ ਵੀ ਕਰੀ ਜਾਂਦਾ, ਮਹਾਰਾਜ ਕਹਿੰਦੇ ਉਹਦਾ ਨਾ ਮੋਢਾ ਨਾ ਜਾੜਾ ਦਾ ਕੱਖ ਵੀ ਨਹੀਂ। ਤੇ ਇਹੋ ਜਿਹੇ ਬੰਦਿਆਂ ਪਿੱਛੇ ਤੁਰ ਕੇ ਅਸੀਂ ਖੱਡਾਂ ਵਿੱਚ ਹੀ ਪੈਣਾ। ਗੁਰਮੁਖ ਉਹ ਹੈ ਜਿਹੜਾ ਵਿਵੇਕ ਵਿਚਾਰ ਨਾਲ, ਬੁੱਧ ਨਾਲ ਸੋਚੇ ਵੀ ਮੈਂ ਕਿਹੜੇ ਮਨੁੱਖ ਦੇ ਪਿੱਛੇ ਚੱਲਣਾ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਸਤਿਗੁਰ ਦੀ ਬਾਣੀ ਦਾ ਪੱਲਾ ਫੜੀਏ, ਮਹਾਰਾਜ ਕੋਲੋਂ ਸੁੱਖ ਲਈਏ। ਸੋ ਖਾਲਸਾ ਜੀ ਆਓ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨੇ ਤੇ ਵੱਡੀਆਂ ਕਿਰਪਾ, ਵੱਡੀ ਮਿਹਰ, ਧੰਨ ਬਾਬਾ ਲੋਧ ਸਿੰਘ ਸਾਹਿਬ ਜੀ ਦੇ ਅਸਥਾਨੇ ਤੇ ਗੁਰੂ ਸਾਹਿਬ ਦੀ ਕਿਰਪਾ ਕਲਾ ਵਰਤਦੀ ਹੈ। ਖਾਲਸਾ ਜੀ ਜਿਹੜੀ ਅੱਜ ਦੀ ਹੱਡ ਬੀਤੀ ਹੈ, ਉਹ ਵੀ ਕੁਝ ਦਿਨ ਪਹਿਲਾਂ, ਦੋ ਕਿ ਤਿੰਨ ਦਿਨ ਪਹਿਲਾਂ ਇੱਕ ਸੁਣਾਈ ਸੀ ਵੀ ਸਿੰਘ ਦਰਸ਼ਨ ਕਰਨ ਗਿਆ ਤੇ ਗੁਰੂ ਸਾਹਿਬ ਦੀ ਕਿਰਪਾ ਵਰਤ ਗਈ। ਅੱਜ ਵੀ ਇੱਕ ਹੱਡ ਬੀਤੀ ਗੁਰਮੁਖ ਪਿਆਰੇ ਨੇ ਫੋਨ ਕਰਕੇ ਦੱਸਿਆ, ਮੈਂ ਸੋਚਿਆ ਕਿ ਉਹੀ ਉਹਨਾਂ ਕੋਲ ਸੁਣੀ ਸੀ ਫੋਨ ਦੇ ਉੱਤੇ ਤੇ ਉਹ ਤੁਹਾਨੂੰ ਸੁਣਾ ਦਿੰਦਾ, ਕਿਉਂਕਿ ਅੱਜ ਥੋੜ੍ਹਾ ਜਿਹਾ ਵਿਅਸਤ ਹੋਣ ਕਰਕੇ ਇੱਕ ਚੰਡੀ ਦੇ ਜਾਪ ਚੱਲਦੇ ਸੀ ਖਾਲਸਾ ਜੀ ਕਿਸੇ ਗੁਰਮੁਖ ਪਿਆਰਿਆਂ ਦੇ, ਉਹਨਾਂ ਦੇ ਅੱਜ ਭੋਗ ਹੋਏ ਨੇ, ਸੰਪੂਰਨ ਹੋਇਆ ਪਾਠ। ਤੇ ਇੱਕ ਬੇਨਤਾ ਮੈਂ ਹੋਰ ਕਰ ਦੇਵਾਂ, ਜਿਸ ਵੇਲੇ ਤੁਸੀਂ ਮੈਨੂੰ ਅਰਦਾਸਾਂ ਭੇਜਦੇ ਹੋ, ਬੇਨਤੀਆਂ ਭੇਜਦੇ ਹੋ, ਮੈਂ ਆਪ ਜੀ ਦਾ ਭਾਈ ਸੰਗਤਾਂ ਦਾ ਹੀ ਸੇਵਾਦਾਰ ਹਾਂ। ਸੋ ਕਈ ਵਾਰ ਇੱਕ ਦੋ ਦਿਨ ਅਰਦਾਸ ਬੇਨਤੀ ਲੇਟ ਵੀ ਹੋ ਜਾਂਦੀ, ਤੇ ਖਾਲਸਾ ਜੀ ਉਸੇ ਦਿਨ ਉਹ ਤਾਂ ਹੁੰਦੀ ਹੈ ਜਿਸ ਦਿਨ ਕਿਤੇ ਮੈਂ ਬਹੁਤ ਵਿਅਸਤ ਹੋਵਾਂ ਜਾਂ ਕੋਈ ਸੇਵਾ ਮਹਾਂਪੁਰਸ਼ਾਂ ਵੱਲੋਂ ਕੋਈ ਲੱਗੀ ਹੋਵੇ ਤਾਂ ਕਰਕੇ। ਤੇ ਮੈਂ ਜੇ ਵਿਅਸਤ ਹੋਵਾਂ ਤੇ ਖਾਲਸਾ ਜੀ ਮੈਂ YouTube ਦੇ ਉੱਤੇ ਪੋਸਟ ਪਾ ਦਿੰਦਾ ਹੁੰਦਾ ਕਿ ਮੈਂ ਦੋ ਤਿੰਨ ਦਿਨ ਨਹੀਂ ਕਰਵਾ ਸਕਦਾ। ਪਰ ਖਾਲਸਾ ਜੀ ਸੰਗਤ ਵਿੱਚ ਕੁਝ ਇਹੋ ਜਿਹੇ ਪੁਰਸ਼ ਵੀ ਨੇ, ਇਹੋ ਜਿਹੀਆਂ ਬੀਬੀਆਂ ਵੀ ਨੇ ਕਿ ਜਿਹੜੇ ਬਾਅਦ ਫਿਰ ਦੂਜੇ ਪਾਸੇ ਨੂੰ ਆ ਜਾਂਦੇ। ਤਾਂ ਮੇਰੀ ਬੇਨਤੀ ਹੈ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਕਿਸੇ ਇੱਕ ਨੂੰ ਸੁਣਾ ਕੇ ਨਹੀਂ ਭਾਈ, ਜੇ ਤੁਹਾਡਾ ਕਾਰਜ ਇੱਕ ਦੋ ਦਿਨ ਲੇਟ ਹੁੰਦਾ ਇਹਦਾ ਮਤਲਬ ਵੀ ਮੈਂ ਕਿਤੇ ਨਾ ਕਿਤੇ ਵਿਅਸਤ ਹੋਵਾਂਗਾ। ਤੇ ਦੂਸਰੀ ਗੱਲ, ਮੈਂ ਪੋਸਟ ਪਾਵਾਂਗਾ ਜ਼ਰੂਰ ਵੀ ਭਾਈ ਮੈਂ ਦੋ ਦਿਨ ਕੁਝ ਨਹੀਂ ਕਰ ਸਕਦਾ, ਇੱਕ ਦਿਨ ਕੁਝ ਨਹੀਂ ਕਰ ਸਕਦਾ, ਕਿਉਂਕਿ ਖਾਲਸਾ ਜੀ ਮੇਰਾ ਵੀ ਪਰਿਵਾਰ ਹੈ, ਕਈ ਵਾਰ ਪਰਿਵਾਰ ਵੱਲ ਵੀ ਵੇਖਣਾ ਪੈਂਦਾ, ਛੋਟੇ ਜਿਹੇ ਮੇਰੇ ਬੱਚੇ ਨੇ, ਉਹਨਾਂ ਵੱਲ ਵੀ ਧਿਆਨ ਦੇਣਾ ਪੈਂਦਾ। ਗੁਰੂ ਕਲਗੀਧਰ ਸਾਹਿਬ ਦੀ ਕਿਰਪਾ ਨਾਲ ਮਹਾਰਾਜ ਨੇ ਜੋ ਬਖਸ਼ੇ ਨੇ। ਸੋ ਇਸੇ ਪ੍ਰਕਾਰ ਮੇਰੀ ਬੇਨਤੀ ਹੈ ਭਾਈ ਪ੍ਰਵਾਨ ਕਰਿਓ। ਤੇ ਕਿਸੇ ਦਾ ਕਾਰਜ ਇੱਦਾਂ ਦਾ ਨਹੀਂ ਕਿ ਮੈਨੂੰ ਤੁਸੀਂ ਮਾ ਇੱਕ ਦੂਸਰੀ ਗੱਲ ਬੇਨਤੀ ਹੋਰ ਖਾਲਸਾ ਜੀ, ਮੈਨੂੰ ਮਾਇਆ ਪਾਉਣ ਤੋਂ ਪਹਿਲਾਂ ਜ਼ਰੂਰ ਦੱਸਣਾ ਤੇ ਪੁੱਛਣਾ। ਕਈ ਗੁਰਮੁਖ ਪਿਆਰੇ ਬਾਹਰੋਂ ਅਰਦਾਸ ਬੇਨਤੀ ਦੇ ਪੈਸੇ ਭੇਜ ਦਿੰਦੇ ਨੇ ਤੇ ਖਾਲਸਾ ਜੀ ਮੈਨੂੰ ਵੈਸਟਰਨ ਯੂਨੀਅਨ ਦੇ ਵਿੱਚ ਪੈਸੇ ਨਹੀਂ ਮਿਲਦੇ। ਉਹਨਾਂ ਨੇ ਮੇਰੀ ਲਿਮਟ ਜਿਹੜੀ ਹੈ ਉਹ ਖਤਮ ਕਰ ਦਿੱਤੀ ਹੈ, ਮਨੀਗ੍ਰਾਮ ਵਿੱਚ ਵੀ ਮਿਲਣੋਂ ਬੰਦ ਹੋ ਗਏ, ਸਿਰਫ ਇੱਕ ਰੀਆ ਵਿੱਚ ਆਉਂਦੇ। ਜੇ ਕਿਸੇ ਨੇ ਮੈਨੂੰ ਭੇਜਣੇ ਹੋਣ ਭਾਈ ਮੈਨੂੰ ਪਹਿਲਾਂ ਪੁੱਛ ਲਓ, ਮੈਂ ਤੁਹਾਨੂੰ ਕਿਸੇ ਹੋਰ ਮਨੁੱਖ ਦਾ ਨਾਮ ਦੱਸ ਦੂੰਗਾ, ਫਾਦਰ ਸਾਹਿਬ ਦਾ ਜਾਂ ਆਪਣੇ ਪਰਿਵਾਰ ਵਿੱਚੋਂ ਕਿਸੇ ਹੋਰ ਦਾ, ਉਹਦੇ ਉੱਤੇ ਤੁਸੀਂ ਪਾ ਦਿਓ, ਆਪਣੇ ਆਪ ਨਾ ਪਾਵੋ। ਹੁਣ ਕਈ ਇਹੋ ਜਿਹੇ ਖਾਲਸਾ ਜੀ ਵੀਰ ਭੈਣ ਨੇ ਜਿਨ੍ਹਾਂ ਨੇ ਇੱਕ ਮਹੀਨੇ ਪਹਿਲਾਂ ਦੇ ਪੈਸੇ ਪਾਏ ਨੇ ਮੈਨੂੰ ਤੇ ਅੱਜ ਤੱਕ ਉਹ ਮੈਨੂੰ ਪ੍ਰਾਪਤ ਨਹੀਂ ਹੋਏ। ਸੋ ਉਹਦੇ ਵਿੱਚ ਤੁਹਾਡਾ ਵੀ ਟਾਈਮ ਵੇਸਟ ਹੁੰਦਾ ਤੇ ਖਾਲਸਾ ਜੀ ਮੈਨੂੰ ਵੀ ਵਾਰ-ਵਾਰ ਜਾਣਾ ਪੈਂਦਾ। ਇਹ ਮੇਰੀ ਬੇਨਤੀ, ਮੈਨੂੰ ਪੁੱਛ ਕੇ ਜੋ ਵੀ ਕਾਰਜ ਕਰਨਾ ਤੁਸੀਂ ਕਰੋ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਤੇ ਖਾਲਸਾ ਜਿਹੜੀ ਅੱਜ ਦੀ ਹੱਡ ਬੀਤੀ ਹੈ ਉਹ ਵੀ ਇੱਕ ਵੀਰ ਨਾਲ ਹੀ ਸੰਬੰਧਿਤ ਹੈ। ਉਹਨੇ ਸੁਣਾਉਣਾ ਕੀਤਾ ਵੀ ਉਹ ਵੀ ਮਹਾਰਾਜ ਦੇ ਦਰ ਤੇ ਪਹੁੰਚੇ, ਪਹੁੰਚਣ ਨਾਲ ਹੀ ਕਿਰਪਾ ਵਰਤ ਗਈ। ਸੋ ਖਾਲਸਾ ਜੀ ਕਈਆਂ ਦੇ ਕਰਮ ਇਹੋ ਜਿਹੇ ਹੁੰਦੇ, ਪਿਛਲੀ ਬੰਦਗੀ ਇੱਦਾਂ ਦੀ ਹੁੰਦੀ। ਉਹ ਵੀਰ ਕਹਿੰਦਾ ਕਿ ਪਹਿਲਾਂ ਅਸੀਂ ਪੰਜਾਬ ਰਹਿੰਦੇ ਸਾਂ, ਸਾਡਾ ਏਰੀਆ ਗੁਰਦਾਸਪੁਰ ਹੈ, ਪਹਿਲਾਂ ਅਸੀਂ ਇਸੇ ਕਿਸੇ ਪਿੰਡ ਵਿੱਚ ਰਹਿੰਦੇ ਸਨ। ਉਹ ਉਹਨਾਂ ਦੇ ਫਾਦਰ ਸਾਹਿਬ ਦੀ ਜਿਹੜੀ ਨੌਕਰੀ ਸੀ ਉਹ ਬੰਬੇ ਲੱਗੀ ਸੀ ਖਾਲਸਾ ਜੀ, ਮਹਾਰਾਸ਼ਟਰ ਦੇ ਵਿੱਚ, ਤੇ ਉਹ ਸਾਰਾ ਪਰਿਵਾਰ ਫਿਰ ਉੱਥੇ ਚਲਾ ਗਿਆ, ਮਹਾਰਾਸ਼ਟਰ ਚਲਾ ਗਿਆ। ਉੱਥੇ ਰਹਿੰਦੇ ਉਹ ਕਹਿੰਦਾ ਮੇਰਾ ਜਨਮ ਉੱਥੇ ਹੁੰਦਾ ਵੀ ਮੈਂ ਪੰਜਾਬ 'ਚ ਆਉਂਦਾ ਰਿਹਾ, ਖੇਡਣ ਮੱਲਣ ਆਉਂਦਾ ਰਿਹਾ, ਘੁੰਮਣ ਫਿਰਨ ਵੀ ਆਉਂਦਾ ਰਿਹਾ, ਪਰ ਮੈਨੂੰ ਬਹੁਤਾ ਕੋਈ ਗਿਆਨ ਨਹੀਂ। ਕਹਿੰਦੇ ਵੀ ਮੇਰੇ ਫਾਦਰ ਸਾਹਿਬ ਦੀ ਉੱਥੇ ਡੈਥ ਹੋ ਗਈ ਤੇ ਉਹ ਨੌਕਰੀ ਫਿਰ ਮੈਨੂੰ ਮਿਲ ਗਈ। ਉਹਨਾਂ ਦੀ ਜਗ੍ਹਾ ਸਰਕਾਰੀ ਨੌਕਰੀ ਸੀ ਉਹਨਾਂ ਦੀ ਕੋਈ, ਉਹਨਾਂ ਦੀ ਜਗ੍ਹਾ ਮੈਨੂੰ ਨੌਕਰੀ ਮਿਲ ਗਈ, ਚਲੋ ਉੱਥੇ ਹੀ ਫਿਰ ਸੈਟਲ ਹੋ ਗਏ। ਤੇ ਫਿਰ ਕੀ ਹੋਇਆ, ਕਹਿੰਦਾ ਨੌਕਰੀ ਤਾਂ ਮੇਰੀ ਲੱਗ ਗਈ, ਪਰ ਜਿੰਨੇ ਪੈਸੇ ਆਉਂਦੇ ਸੀ ਘਰ ਇੱਕ ਰੁਪਈਆ ਨਹੀਂ ਸੀ ਟਿਕਦਾ।
ਘਰ ਵਿੱਚ ਦੁੱਖ ਤਕਲੀਫ, ਮੇਰਾ ਵਿਆਹ ਹੋਇਆ, ਉਹ ਬੀਬੀ ਨਾਲ ਝਗੜਾ ਕਲੇਸ਼ ਇੰਨਾ ਕੁ ਜ਼ਿਆਦਾ, ਉਹ ਇੰਨੀ ਕੁ ਚੰਗੀ ਸੀ, ਵਿਆਹ ਤੋਂ ਪਹਿਲਾਂ ਬਹੁਤ ਵਧੀਆ ਸੀ, ਉਹਦਾ ਸੁਭਾਅ ਇੰਨਾ ਸੀ, ਉਹਨੇ ਮੈਨੂੰ ਬਾਣੀ ਪੜ੍ਹਨ ਲਾਇਆ, ਉਹ ਬਾਣੀ ਪੜ੍ਹਦੀ ਹੁੰਦੀ ਸੀ, ਉਹਨੇ ਮੈਨੂੰ ਕਹਿਣਾ ਵੀ ਪਹਿਲਾਂ ਆਪਾਂ ਪਾਠ ਕਰੀਏ ਫਿਰ ਗੱਲਬਾਤ ਕਰਾਂਗੇ। ਸੋ ਇੱਦਾਂ ਦਾ ਸੁਭਾਅ ਸੀ ਉਹ ਬੀਬੀ ਦਾ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨੇ ਪਾਠ ਕਰਨ ਲਾਇਆ, ਮੈਂ ਗਿਆਰਾਂ ਗਿਆਰਾਂ ਜਪਜੀ ਸਾਹਿਬ ਦੇ ਪਾਠ ਉਹਦੇ ਕਹਿਣ 'ਤੇ ਕਰ ਜਾਂਦਾ ਸੀ। ਖਾਲਸਾ ਜੀ ਚੰਗੀ ਸੀ ਤਾਂ ਤਾਂ ਹੀ ਉਹ ਕੋਈ ਬਾਣੀ ਵੱਲ ਜੋੜਦਾ, ਨਹੀਂ ਤਾਂ ਕੌਣ ਜੋੜਦਾ। ਸਾਰੇ ਕਹਿੰਦੇ ਨਹੀਂ ਭਾਈ ਘੁੰਮਣ ਫਿਰਨ ਚੱਲਦੇ ਹਾਂ, ਬਾਣੀ ਪੜ੍ਹ ਕੇ ਕੀ ਲੈਣਾ। ਸੋ ਕਹਿੰਦੇ ਜਦੋਂ ਸਾਡੇ ਘਰ ਆ ਗਈ ਉਹ, ਤੇ ਹੌਲੀ ਹੌਲੀ ਉਹਦੇ ਸੁਭਾਅ ਵਿੱਚ ਚੇਂਜ ਆ ਗਿਆ, ਉਹ ਤੇ ਸਾਡੇ ਘਰ ਕਲਾ ਕਲੇਸ਼ ਹੀ ਬਣ ਗਿਆ ਬਹੁਤ ਜ਼ਿਆਦਾ। ਤੇ ਕਹਿੰਦੇ ਕਈ ਵਾਰੀ ਉਹਨੇ ਬੈਠੀ ਨੇ ਇਕੱਲੀ ਨੂੰ ਇਕੱਲੀ ਨੇ ਰੋਣਾ ਤੇ ਮੈਨੂੰ ਕਹਿਣਾ ਵੀ ਮੈਂ ਤੇ ਇੱਦਾਂ ਦੀ ਨਹੀਂ ਸੀ, ਪਤਾ ਨਹੀਂ ਕਿਉਂ ਮੇਰੇ ਮਨ 'ਤੇ ਇਹੋ ਜਿਹਾ ਪ੍ਰਭਾਵ ਹੈ, ਮੇਰੇ ਕੋਲ ਮੈਨੂੰ ਖਿਝ ਹੀ ਬਹੁਤ ਆਉਂਦੀ ਹੈ ਤੁਹਾਡੇ 'ਤੇ, ਗੁੱਸਾ ਬੜਾ ਆਉਂਦਾ। ਸੋ ਇੱਦਾਂ ਦਾ ਹਾਲਾਤ ਹੋ ਗਿਆ ਘਰ ਵਿੱਚ, ਮਾਤਾ ਸਾਡੀ ਢਿੱਲੀ ਰਹਿਣ ਲੱਗ ਪਈ। ਤੇ ਕੀ ਹੋਇਆ ਖਾਲਸਾ ਜੀ, ਉਹ ਕੋਈ ਪਿਛਲੀ ਚੀਜ਼ ਸੁੱਖੀ ਹੋਈ ਵੀ ਜਦੋਂ ਨਾ ਕਰੀਏ ਨਾ, ਉਦੋਂ ਵੀ ਖਾਲਸਾ ਜੀ ਕਰਮ ਜ਼ੋਰ ਪਾ ਦਿੰਦੇ। ਕਹਿੰਦਾ ਵੀ ਮੈਂ ਬੜੇ ਇੱਥੇ ਕਈ ਇਹੋ ਜਿਹੇ ਸਿਆਣੇ ਇੱਥੇ ਤੁਰੇ ਫਿਰਦੇ ਸੀ, ਉਹਨਾਂ ਨੂੰ ਪੁੱਛਿਆ ਪੱਛਿਆ, ਸਾਡੀ ਮਾਤਾ ਕਈ ਵਾਰੀ ਪੁੱਛਣ ਚਲੇ ਜਾਂਦੀ ਸੀ, ਟੇਵਾ ਵਿਖਾ ਦੇਣਾ ਕਈ ਕੁਝ। ਤੇ ਕਹਿੰਦੇ ਅਸੀਂ ਇੱਕ ਨਾ ਟੇਵਾ ਵਿਖਾਇਆ ਕਿਸੇ ਨੂੰ, ਤੇ ਉਹ ਕਹਿੰਦਾ ਵੀ ਤੁਹਾਨੂੰ ਤੁਹਾਡੀ ਕੋਈ ਭੁੱਲ ਤੁਹਾਡੇ ਕੋਲੋਂ ਹੋਈ ਆ, ਉਹਦੇ ਕਰਕੇ ਤੁਹਾਨੂੰ ਇੱਦਾਂ ਹੁੰਦਾ। ਕਹਿੰਦਾ ਵੀ ਮੈਂ ਪਾਠ ਕਰਨ ਲੱਗ ਪਿਆ, ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਵਰਤੀ, ਅਸੀਂ ਨਾ ਬ੍ਰਹਮ ਕਵਚ ਦੇ ਜਾਪ ਰੱਖ ਲਏ। ਉਹ ਵੀਰ ਕਹਿੰਦਾ ਕਹਿੰਦਾ ਬ੍ਰਹਮ ਕਵਚ ਦੇ ਜਾਪ ਰੱਖ ਲਏ ਤੇ ਸਵਾ ਲੱਖ ਜਾਪ ਰੱਖਿਆ। ਤੇ ਮੇਰੇ ਹਿਸਾਬ ਨਾਲ ਉਹ ਕਹਿੰਦੇ ਵੀ ਅਸੀਂ ਦੋ ਕੁ ਮਹੀਨੇ ਢਾਈ ਕੁ ਮਹੀਨੇ ਹੋਏ ਸੀ ਤੁਹਾਨੂੰ, ਤਿੰਨ ਜਾਂ ਹੋਏ ਹੋਣਗੇ ਜਾਂ ਢਾਈ ਜਾਂ ਤਿੰਨ ਮਹੀਨੇ ਹੋਏ ਕਰਦਿਆਂ ਨੂੰ, ਮੈਨੂੰ ਰਾਤ ਨੂੰ ਸੁਪਨਾ ਆਉਂਦਾ ਹੈ ਕਿ ਮੈਨੂੰ ਇੱਕ ਸਥਾਨ ਦਿਖਦਾ ਤੇ ਉੱਥੇ ਬਜ਼ੁਰਗ ਇੱਕ ਬੈਠੇ ਨੇ, ਤੇ ਉਹ ਕਹਿੰਦੇ ਵੀ ਜਾਓ ਇੱਥੇ ਮਹਾਰਾਜ ਦੇ ਘਰ ਇੱਕ ਰੁਮਾਲਾ ਇੱਕ ਵਿਛਾਈ ਚੜ੍ਹਾਓ, ਇੱਕ ਰੁਮਾਲਾ ਚੜ੍ਹਾਓ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚ, ਤੁਸੀਂ ਸੁੱਖ ਕੇ ਚੜ੍ਹਾਈ ਨਹੀਂ ਸਤਿਗੁਰਾਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਨੂੰ ਕਰਕੇ ਵਾਅਦਾ ਕਦੇ ਭੁੱਲਣਾ ਨਹੀਂ ਚਾਹੀਦਾ, ਤੇ ਮਹਾਰਾਜ ਤੁਹਾਡੇ ਕਸ਼ਟ ਕੱਟਣਗੇ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਵਰਤੀ। ਮੈਂ ਆਪਣੀ ਮਾਤਾ ਨੂੰ ਪੁੱਛਿਆ ਵੀ ਆਪਣਾ ਨਗਰ ਕਿਹੜਾ, ਸਾਰਾ ਕੁਝ। ਉਹ ਕਹਿੰਦੇ ਵੀ ਆਪਣਾ ਆਹ ਪਿੰਡ ਆ ਇੱਦਾਂ ਇੱਦਾਂ। ਤੇ ਉਹ ਕਹਿੰਦੇ ਪਹਿਲਾਂ ਕੋਈ ਆਪਾਂ ਇਹੋ ਜਿਹੇ ਸਥਾਨ 'ਤੇ, ਸ਼ਹੀਦਾਂ ਦੇ ਸਥਾਨ 'ਤੇ ਜਾਂਦੇ ਹੁੰਦੇ ਸੀ। ਮੇਰੀ ਮਾਤਾ ਨੇ ਦੱਸਿਆ ਵੀ ਪੁੱਤ ਜਿਹੜਾ ਤੇਰਾ ਦਾਦਾ ਤੇ ਦਾਦੀ ਸੀ ਤੇ ਤੇਰਾ ਜਿਹੜਾ ਪਿਓ ਸੀ, ਇਹ ਬਾਬਾ ਨੋਹ ਸਿੰਘ ਸਾਹਿਬ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਬਹੁਤ ਜਾਂਦੇ ਸੀ। ਦਰਬਾਰ ਸਾਹਿਬ ਵੀ ਜਾਣਾ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਤੇ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ 'ਤੇ ਬਹੁਤ ਜ਼ਿਆਦਾ ਜਾਂਦੇ ਹੁੰਦੇ ਸੀ, ਜਾਣਾ ਹੀ ਜਾਣਾ। ਤੇ ਕਹਿੰਦੇ ਫਿਰ ਮੈਂ ਉਹ ਵੀਰ ਕਹਿੰਦਾ ਮੈਂ ਆਪਣੀ ਮਾਤਾ ਨੂੰ ਕਿਹਾ ਵੀ ਮੈਨੂੰ ਇੱਦਾਂ ਸੁਪਨਾ ਆਇਆ, ਮਾਤਾ ਜੀ ਦਾ ਕੀ ਕਾਰਨ ਹੋ ਸਕਦਾ? ਮਾਤਾ ਕਹਿੰਦੀ ਪੁੱਤ ਉੱਦਾਂ ਹੀ ਆ ਜਾਂਦੇ ਹੁੰਦੇ ਆ, ਕਿਹੜੀ ਗੱਲ ਆ। ਕਹਿੰਦਾ ਪਰ ਮੈਨੂੰ ਟਿਕਾ ਨਾ ਆਇਆ ਜਿਸ ਦਿਨ ਸੁਪਨਾ ਆਇਆ, ਬੜਾ ਕਹਿੰਦਾ ਮੇਰੇ ਮਨ 'ਚ ਹੋਇਆ ਨਹੀਂ ਮੈਂ ਪੰਜਾਬ ਜਾਵਾਂ ਤੇ ਜ਼ਰੂਰ ਅਰਦਾਸ ਬੇਨਤੀ ਜਿਹੜੀ ਸੁਪਨੇ ਵਿੱਚ ਖੇਡ ਵਰਤੀ ਆ ਕਰਵਾ ਕੇ ਆਵਾਂ, ਇੱਦਾਂ ਸੁਪਨਾ ਮੈਨੂੰ ਕਿੱਦਾਂ ਉੱਥੋਂ ਦਾ ਆ ਸਕਦਾ ਵੀ ਜਾਂ ਇੱਦਾਂ ਦੀ ਗੱਲ ਦਾ ਕਿਵੇਂ ਆ ਸਕਦਾ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਵਰਤੀ, ਮੇਰਾ ਮਨ ਬਣਿਆ, ਮੈਂ ਤੇ ਮੇਰੀ ਘਰ ਵਾਲੀ ਤੇ ਅਸੀਂ ਮਾਤਾ ਜੀ ਨੂੰ ਵੀ ਨਾਲ ਲਿਆ ਤੇ ਚੱਲ ਪਏ। ਅਸੀਂ ਜਦੋਂ ਇੱਥੇ ਦਰਬਾਰ ਸਾਹਿਬ ਆਏ, ਇੱਥੇ ਰਾਤ ਰਹੇ, ਫਿਰ ਟਾਹਲਾ ਸਾਹਿਬ ਵੀ ਗਏ, ਬਾਬਾ ਦੀਪ ਸਿੰਘ ਸਾਹਿਬ ਸ਼ਹੀਦਾਂ ਸਾਹਿਬ ਵੀ ਗਏ। ਉਸ ਤੋਂ ਬਾਅਦ ਬਾਬਾ ਨੋਹ ਸਿੰਘ ਸਾਹਿਬ ਜਦੋਂ ਸਥਾਨੇ 'ਤੇ ਪਹੁੰਚੇ ਨਾ, ਕਹਿੰਦਾ ਮੈਂ ਸੁਪਨੇ 'ਚ ਜਿਹੜਾ ਚੀਜ਼ ਜਿੱਦਾਂ ਦ੍ਰਿਸ਼ ਵੇਖਿਆ ਸੀ ਉਵੇਂ ਹੀ ਸਭ ਕੁਝ ਹੋਇਆ ਹੋ ਰਿਹਾ, ਉਵੇਂ ਹੀ ਖੇਡਾਂ ਵਰਤਦੀਆਂ। ਕੋਈ ਜਾਂ ਬਹੁਤੇ ਸਮੇਂ ਦੀ ਗੱਲ ਨਹੀਂ ਖਾਲਸਾ ਜੀ, ਉੱਪਰ ਨਾ ਤਿਆਰੀ ਚੱਲਦੀ ਆ ਬਾਬਾ ਦੀਪ ਸਿੰਘ ਬਾਬਾ ਅਨੋਖ ਸਿੰਘ ਸਾਹਿਬ ਦੇ ਸਥਾਨੇ 'ਤੇ, ਗੁੰਮਟ ਦੀ ਵੀ ਸਫਾਈ ਚੱਲਦੀ ਉੱਥੇ ਤਿਆਰੀ ਚੱਲਦੀ ਆ, ਇੱਕ ਹੋਰ ਕੋਈ ਕਾਰਜ। ਕਹਿੰਦਾ ਮੈਂ ਸੁਪਨੇ ਵਿੱਚ ਵੀ ਉਹੀ ਵੇਖਿਆ ਸਰੂਪ, ਜਿੱਦਾਂ ਉੱਤੇ ਫੱਟੇ ਲੱਗੇ ਹੋਏ ਆ ਉੱਪਰਲੇ ਪਾਸੇ, ਸਾਰਾ ਕੁਝ ਉਵੇਂ ਦਾ ਉਵੇਂ ਵੇਖਿਆ ਵੀ ਉੱਥੇ ਬਾਬਾ ਅਨੋਖ ਸਿੰਘ ਸਾਹਿਬ ਦੇ ਸਥਾਨ 'ਤੇ ਖਾਲਸਾ ਜੀ ਲਾਈਨ ਵਿੱਚ ਲੱਗ ਕੇ ਲੰਗਰ ਮਿਲਦਾ ਨਾ ਬਾਰੀ ਵਿੱਚੋਂ, ਤੇ ਫਿਰ ਬਹਿ ਕੇ ਛਕ ਸਕੇ। ਕਹਿੰਦਾ ਸਾਰਾ ਕੁਝ ਮੈਂ ਇਹੋ ਸੁਪਨੇ 'ਚ ਦ੍ਰਿਸ਼ ਦੇਖਿਆ ਵੀ ਇੱਥੇ ਇੱਕ ਬਜ਼ੁਰਗ ਬੈਠਾ। ਕਹਿੰਦਾ ਪਰ ਉਹ ਬਜ਼ੁਰਗ ਤਾਂ ਨਹੀਂ ਮੈਨੂੰ ਦਿਖਿਆ, ਪਰ ਬਾਕੀ ਸਾਰਾ ਜੋ ਕੁਝ ਵੇਖਿਆ ਉਹ ਸਭ ਕੁਝ ਉਵੇਂ ਹੀ ਸੀ। ਕਹਿੰਦਾ ਵੀ ਮੈਂ ਫਿਰ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਕੀਤੀ ਕਿ ਵੀ ਉੱਥੋਂ ਪੁੱਛਿਆ ਵੀ ਮੈਨੂੰ ਰੁਮਾਲਾ ਸਾਹਿਬ। ਕਹਿੰਦਾ ਫਿਰ ਮੈਂ ਉੱਥੋਂ ਬਾਹਰੋਂ ਦੁਕਾਨਾਂ ਤੋਂ ਰੁਮਾਲਾ ਸਾਹਿਬ ਲਿਆ, ਬਾਬਾ ਅਨੋਖ ਸਿੰਘ ਸਾਹਿਬ ਦੇ ਮੈਨੂੰ ਪਤਾ ਲੱਗਾ ਵੀ ਸਮਾਧੇ ਦਾ ਵੀ ਲਈਦਾ, ਫਿਰ ਉਹਨਾਂ ਸਾਰਾ ਕੁਝ ਦੱਸਤਾ। ਉਹ ਮੈਂ ਪੈਸੇ ਉੱਥੇ ਮਾਇਆ ਦੇ ਕੇ ਅਤੇ ਉਹ ਅੰਦਰ ਚੜ੍ਹਾਇਆ। ਕਹਿੰਦੇ ਫਿਰ ਮੈਂ ਉੱਥੇ ਅਰਦਾਸ ਕੀਤੀ ਕਿ ਮਹਾਰਾਜ ਬਾਬਾ ਅਨੋਖ ਸਿੰਘ ਸਾਹਿਬ ਜੀ, ਜੇ ਕੋਈ ਭੁੱਲਣਾ ਸਾਡੀ ਸਾਨੂੰ ਮਾਫ ਕਰਿਓ ਮਹਾਰਾਜ, ਸਾਲ 'ਚ ਇੱਕ ਜਾਂ ਦੋ ਵਾਰੀ ਜਦੋਂ ਗੇੜਾ ਲੱਗੂ ਜ਼ਰੂਰ ਆਇਆ ਕਰਾਂਗੇ, ਕੰਮ ਕਰਕੇ ਨਹੀਂ ਆ ਹੁੰਦਾ, ਪਰ ਮੈਂ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਇੱਕ ਦੋ ਮਹੀਨਿਆਂ ਵਿੱਚ ਨਾ ਮਹਾਰਾਜ ਕੋਈ ਵਿਛਾਈ ਜਿਹੜੀ ਆਪ ਦੇ ਸਥਾਨ 'ਤੇ ਭੇਜੂੰਗਾ, ਵੀ ਕੋਈ ਨਾ ਕੋਈ ਇਹੋ ਜਿਹੀ ਸੇਵਾ ਜਾਂ ਆਪ ਜੀ ਦੇ ਸਥਾਨ 'ਤੇ ਨਾ ਕਰ ਸਕਿਆ ਅਤੇ ਕੋਈ ਉੱਥੇ ਸਥਾਨ ਜਿਹੜਾ ਹੋਇਆ ਜਿੱਥੇ ਲੋੜ ਹੋਈ ਮੈਂ ਜ਼ਰੂਰ ਕਰਾਊਂਗਾ। ਕਹਿੰਦਾ ਇਹ ਅਰਦਾਸ ਕੀਤੀ। ਕਹਿੰਦਾ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਨਾ ਉੱਥੇ ਫਿਰ ਵਿਛਾਈ ਦੀ ਸੇਵਾ। ਅਤੇ ਖਾਲਸਾ ਜੀ ਮੈਂ ਨਾ ਸੋਚਣ ਡਿਆ ਹਾਂ ਇਹ 'ਚ ਇੱਕ ਚੀਜ਼, ਅਜੇ ਨਾ ਥੋੜ੍ਹੇ ਦਿਨ ਪਹਿਲਾਂ, ਪੰਜ ਕੁ ਦਿਨ ਪਹਿਲਾਂ ਇੱਕ ਭੈਣ ਆ ਬਾਹਰ, ਅਤੇ ਉਹਨਾਂ ਜਿਨ੍ਹਾਂ ਦਾ ਚੰਡੀ ਦਾ ਜਾਪ ਸੀ, ਉਹਨਾਂ ਨੇ ਵੀ ਕਿਹਾ ਵੀ ਆਪਾਂ ਕਿਤੇ ਵਿਛਾਈ ਦਈਏ ਮਹਾਰਾਜ ਦੇ ਘਰ, ਵੀ ਮੈਂ ਤੁਹਾਨੂੰ ਭੇਟਾ ਭੇਜੂੰਗੀ ਅਤੇ ਕਿਸੇ ਸਥਾਨ 'ਤੇ ਵਿਛਾਈ ਦਈਏ। ਅਤੇ ਖਾਲਸਾ ਜੀ ਮੈਂ ਉੱਥੇ ਹੀ ਮਹਾਰਾਜ ਦੀ ਕਿਰਪਾ ਸਦਕਾ ਦੇਖਿਆ, ਮਹਾਰਾਜ ਦੇ ਦੋਵੇਂ ਸਰੂਪ ਉੱਥੇ ਪ੍ਰਕਾਸ਼ ਨੇ, ਅਤੇ ਮੈਂ ਕਿਹਾ ਚਲੋ ਇੱਥੇ ਸੇਵਾ ਕਰਦੇ ਹਾਂ। ਅਤੇ ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਜਿਹੜਾ ਦੁਕਾਨ ਵਾਲਾ ਸੀ ਉਹ ਸਿੰਘ ਸੱਦਿਆ, ਉਹਨੂੰ ਕਿਹਾ ਮਿੰਤੀ ਗਿਣਤੀ ਕਰ, ਅਤੇ ਸਾਰੀ ਮਿੰਤੀ ਗਿਣਤੀ ਕਰਕੇ ਕਿਹਾ ਵੀ ਗਰਮੀਆਂ ਵਾਸਤੇ ਵਿਛਾਈ, ਅਤੇ ਉਹ ਵਿਛਾਈ ਮਹਾਰਾਜ ਦੀ ਕਿਰਪਾ ਨਾਲ ਉੱਥੇ ਬਣਨੀ ਸ਼ੁਰੂ ਹੋ ਗਈ, ਦੇ ਤੀ। ਅਤੇ ਉਹ ਮਹਾਰਾਜ ਦੀ ਐਸੀ ਕਿਰਪਾ ਵਰਤੀ ਆ, ਸਿੰਘ ਨੇ ਵਿਛਾਈ ਵਾਲੀ ਸਾਖੀ ਸੁਣਾ ਤੀ। ਉਹ ਕੁਦਰਤੀ ਮਹਾਰਾਜ ਉਹੋ ਜਿਹੀਆਂ ਖੇਡਾਂ, ਜਿਹੜੀ ਚੀਜ਼ ਮੈਂ ਚਿੱਤ 'ਚ ਸੋਚ ਲੈਂਦਾ ਕਿ ਮੰਨ ਲਓ ਗੁਰੂ ਸਾਹਿਬ ਦੀ ਕਿਰਪਾ ਨਾਲ ਮਨ ਵਿੱਚ ਆ ਜਾਵੇ ਨਾ ਕਿ ਆਹ ਕਾਰਜ ਆਪਾਂ ਕਰਨਾ, ਅਤੇ ਖਾਲਸਾ ਜੀ ਇੱਕ ਦੋ ਜਾਂ ਹਫ਼ਤੇ ਦੇ ਵਿੱਚ ਵਿੱਚ ਉਹੋ ਜਿਹੀ ਹੱਡ ਬੀਤੀ ਮੇਰੇ ਕੋਲ ਪਹੁੰਚੀ ਹੁੰਦੀ ਜਿੱਥੇ ਉਹੋ ਜਿਹਾ ਕਾਰਜ ਹੋਇਆ ਹੋਵੇ। ਇਹ ਕੁਦਰਤੀ ਚੀਜ਼ ਆ, ਇਹਦਾ ਕੁਛ ਨਹੀਂ ਪਤਾ ਮਹਾਰਾਜ ਕੀ ਖੇਡ ਕਰਦੇ, ਸ਼ਹੀਦ ਫੌਜਾਂ ਕੀ ਖੇਡਾਂ ਕਰਦੀਆਂ, ਮੈਨੂੰ ਸਮਝ ਤੋਂ ਮੇਰੇ ਪਾਰ ਆ। ਜੇ ਮੰਨ ਲਓ ਅੱਜ ਕੋਈ ਸ਼ਾਮ ਨੂੰ ਕੋਈ ਗੱਲ ਚੱਲੀ ਆ ਇਹੋ ਜਿਹੀ ਵੀ ਇੱਦਾਂ ਵੀ ਸਤਿਗੁਰੂ ਜੀ ਮਿਹਰਾਂ ਵਰਤਾ ਦਿੰਦੇ, ਮਹਾਰਾਜ ਜੋ ਮਰਜ਼ੀ ਕਰਦੇ, ਸ਼ਾਮਾਂ ਨੂੰ ਅਸੀਂ ਦੋ ਚਾਰ ਸਿੰਘ ਜੇ ਬਹਿ ਕੇ ਗੱਲ ਕਰਦੇ ਪਏ, ਵਿਚਾਰ ਕਰਦੇ ਹਾਂ ਨਾ, ਉਹ ਇੱਕ ਹਫ਼ਤੇ ਜਾਂ ਡੇਢ ਹਫ਼ਤੇ ਵਿੱਚ, ਦੋਵਾਂ ਹਫ਼ਤਿਆਂ ਵਿੱਚ ਉਹ ਮਹਾਰਾਜ ਦੀ ਰਹਿਮਤ ਐਸੀ ਵਰਤਦੀ, ਉਹੋ ਜਿਹੀ ਹੱਡ ਬੀਤੀ ਕੋਈ ਸੁਣਾ ਦਿੰਦਾ ਵੀ ਭਾਈ ਸਾਡੇ ਨਾਲ ਇੱਦਾਂ ਹੋਇਆ। ਤੋ ਮਹਾਰਾਜ ਦੀ ਰਹਿਮਤ ਹੈ, ਇਹਦੇ ਬਾਰੇ ਕੁਝ ਗਿਆਨ ਨਹੀਂ। ਫਿਰ ਉਹ ਵੀਰ ਕਹਿੰਦਾ ਜਦੋਂ ਅਸੀਂ ਮੱਥਾ ਟੇਕ ਕੇ ਆਪਣੇ ਘਰ ਪਰਤੇ ਸਨ ਬਾਬਾ ਅਨੋਖ ਸਿੰਘ ਸਾਹਿਬ ਦੇ ਸਥਾਨੇ 'ਤੇ, ਜਿਹੜਾ ਉੱਥੋਂ ਰੁਮਾਲਾ ਸਾਹਿਬ ਲੈ ਕੇ ਚੜ੍ਹਾਇਆ ਅਤੇ ਬਾਬਾ ਅਨੋਖ ਸਿੰਘ ਸਾਹਿਬ ਦੇ ਸਮਾਧੇ 'ਤੇ ਕੱਪੜਾ ਲੈ ਕੇ ਚੜ੍ਹਾਇਆ, ਅਤੇ ਫਿਰ ਅਸੀਂ ਆਪਣੇ ਘਰ ਪਰਤ ਗਏ ਸਾਂ, ਵਾਪਸ ਚਲੇ ਗਏ। ਕਹਿੰਦੇ ਤੁਸੀਂ ਸੱਚ ਮੰਨਿਓ, ਉਸ ਦਿਨ ਤੋਂ ਬਾਅਦ ਸਾਡੇ ਘਰੇ ਲੜਾਈ ਨਹੀਂ ਹੋਈ।
ਕਲਾ ਕਲੇਸ਼ ਨਹੀਂ ਪਈ। ਉਹੀ ਘਰ ਵਾਲੀ ਮੈਨੂੰ ਪਾਠ ਕਰਨ ਨੂੰ ਪ੍ਰੇਰਦੀ ਰਹੀ, ਬਾਣੀ ਪੜ੍ਹਦੀ, ਨਾਮ ਜਪਦੀ, ਉਹੀ ਘਰ ਵਾਲੀ ਮਹਾਰਾਜ ਦਾ ਨਾਮ ਅੱਠੇ ਪਹਿਰ ਜਪਦੀ। ਜਦੋਂ ਮੈਂ ਕੰਮ 'ਤੇ ਚਲਾ ਜਾਣਾ, ਫਿਰ ਉਹਨੇ ਮਾਤਾ ਦੀ ਸੇਵਾ ਕਰਨੀ, ਕੰਮ ਕਾਜ ਕਰਦਿਆਂ ਬਾਣੀ ਪੜ੍ਹੀ ਜਾਣੀ, ਨਾਮ ਜਪੀ ਜਾਣਾ। ਅਤੇ ਐਡੀ ਗੁਰੂ ਸਾਹਿਬ ਦੀ ਕਿਰਪਾ ਵਰਤੀ, ਸਤਿਗੁਰ ਦੀ ਮਿਹਰ। ਖਾਲਸਾ ਜੀ, ਕਈ ਸਥਾਨਾਂ 'ਤੇ ਐਸੀ ਕਿਰਪਾ ਹੈ, ਜੇ ਕਿਸੇ ਸਥਾਨਾਂ 'ਤੇ ਜਾ ਕੇ ਕੁਝ ਸੁੱਖ ਦੇ ਹੋਣਾ, ਉਹਨੂੰ ਯਾਦ ਰੱਖਿਆ ਕਰੋ। ਸਤਿਗੁਰੂ ਜੀ ਕਿਸੇ ਦੀ ਚੀਜ਼ ਦੇ ਭੁੱਖੇ ਨਹੀਂ, ਮਹਾਰਾਜ ਦੇ ਘਰ ਸਾਰਾ ਕੁਛ ਹੈ, ਪਰ ਸਤਿਗੁਰੂ ਕਈ ਵਾਰ ਸਾਡੀ ਸ਼ਰਧਾ ਵੇਂਹਦੇ ਹੁੰਦੇ ਵੀ ਭਾਈ ਇਹ ਭੁੱਲਦਾ ਤਾਂ ਨਹੀਂ, ਇਹ ਵਿਸਰਦਾ ਤਾਂ ਨਹੀਂ ਸਾਡੀ ਗੱਲ ਨੂੰ, ਸਾਨੂੰ ਛੱਡ ਕੇ ਤਾਂ ਨਹੀਂ ਜਾਂਦਾ। ਅਤੇ ਅਸੀਂ ਇੱਦਾਂ ਹੀ ਕਰਦੇ ਹਾਂ, ਮਹਾਰਾਜ ਕੋਲ ਸਭ ਕੁਝ ਲੈ ਕੇ ਮਹਾਰਾਜ ਨੂੰ ਛੱਡ ਜਾਂਦੇ ਹਾਂ, ਭੁੱਲ ਜਾਂਦੇ ਹਾਂ, ਵਿਸਾਰ ਦਿੰਦੇ ਹਾਂ। ਗੁਰੂ ਕਲਗੀਧਰ ਮਿਹਰਾਂ ਕਰਨ, ਸੱਚੇ ਪਾਤਸ਼ਾਹ ਦਇਆ ਕਰਨ। ਫਿਰ ਉਹ ਮਹਾਰਾਜ ਦੀ ਕਿਰਪਾ ਸਦਕਾ ਵੀਰ ਕਹਿੰਦਾ ਮੈਂ ਇੱਕ ਗੁਰੂ ਘਰ ਵਿਛਾਈ ਵੀ ਚੜ੍ਹਾਈ, ਉਸ ਦਿਨ ਤੋਂ ਬਾਅਦ ਮੇਰੇ ਕੰਮ ਦੀ ਪ੍ਰਮੋਸ਼ਨ ਵੀ ਹੋਈ, ਮੇਰੇ ਘਰ ਵਿੱਚ ਵੀ ਬਰਕਤਾਂ ਹੋਈਆਂ, ਮਾਤਾ ਵੀ ਬਿਲਕੁਲ ਠੀਕ ਹੋ ਗਈ, ਕਿਸੇ ਪ੍ਰਕਾਰ ਦਾ ਕੋਈ ਦੁੱਖ ਰੋਗ ਨਹੀਂ ਰਿਹਾ। ਅਤੇ ਗੁਰੂ ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਮੈਨੂੰ ਬੰਬੇ ਵਿੱਚ ਮੇਰਾ ਕੰਮ ਹੈ ਅਤੇ ਮੈਨੂੰ ਪੈਂਤੀ ਤੋਂ ਚਾਲੀ ਮਿੰਟ ਲੱਗਦੇ ਨੇ ਗੱਡੀ 'ਤੇ ਜਾਂਦਿਆਂ, ਅਤੇ ਮੈਂ ਉਹ ਪੈਂਤੀ ਚਾਲੀ ਮਿੰਟ ਵਿੱਚ ਬ੍ਰਹਮ ਕਵਚ ਦੇ ਜਾਪ ਹੋਏ, ਵਾਹਿਗੁਰੂ ਦਾ ਜਾਪ ਹੋਇਆ ਜਾਂ ਮੂਲ ਮੰਤਰ ਦਾ ਜਾਪ ਹੋਇਆ, ਉਹ ਕਰਦੇ ਜਾਣਾ ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰਾ ਉਹ ਚਿੱਤ ਬਣਿਆ ਹੋਇਆ, ਆਨੰਦ ਬਣਿਆ ਹੋਇਆ। ਸੋ ਖਾਲਸਾ ਜੀ, ਸਤਿਗੁਰ ਦਿੰਦੇ ਨੇ, ਮਹਾਰਾਜ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਤੱਕੀਏ, ਸਤਿਗੁਰ ਕਿਰਪਾ ਕਰਨ, ਭੁੱਲਾਂ ਬਖਸ਼ਣ ਅਤੇ ਮਹਾਰਾਜ ਇਹੋ ਜਿਹੇ ਗੁਰਮੁਖਾਂ ਪਿਆਰਿਆਂ ਦੇ ਦਰਸ਼ਨ ਕਰਾਉਣ ਜਿਨ੍ਹਾਂ ਨੂੰ ਭਾਈ ਤੱਕਿਆਂ ਨਾਮ ਚਿੱਤ ਆਵੈ। ਸਤਿਗੁਰੂ ਦਇਆ ਕਰਨ ਜੀ, ਗੁਰਸਿੱਖੀ ਮਿਲੇ, ਨਾਮ ਦਾਨ ਮਿਲੇ, ਸਤਿਗੁਰ ਦਾ ਪ੍ਰੇਮ ਮਿਲੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।